ਪੂਰੀ ਫਿਲਮ ਆਪਣੇ ਆਪ 'ਚ ਇੱਕ ਬਹੁਤ ਪਿਆਰਾ ਐਂਡ ਡ੍ਰੀਮੀ ਐਕਸਪੀਰੀਅੰਸ ਰਿਹਾ।
ਕੋਈ ਐਸਾ ਸੀਨ ਜੋ ਤੁਸੀਂ ਡ੍ਰੀਮ ਦੇ ਵਿੱਚ ਸ਼ੂਟ ਕੀਤਾ ਹੋਵੇ ਔਰ ਜਾ ਕੇ ਉਸ ਨੂੰ ਲਿਖਿਆ ਹੋਵੇ?
ਇਹ ਬਹੁਤ ਬਹੁਤ ਕੁਝ ਹੈ। ਮੈਂ ਜਿਹੜੀ ਮੇਰੀ ਬਹੁਤ ਸਟਾਰਟਿੰਗ ਦੀ ਇੱਕ ਸਕ੍ਰਿਪਟ ਹੈ ਪੂਰੀ, ਉਹ ਲਾਈਕ ਅੱਧੀ ਕਹਿ ਸਕਦੇ ਹੋ ਤੁਸੀਂ ਜਿਹੜਾ ਮੇਰਾ ਪੂਰਾ ਡ੍ਰੀਮ ਸੀਗਾ।
ਹੂੰ
ਸੋ ਮੈਂ ਸਵੇਰੇ, ਰਾਤ ਨੂੰ ਮੈਨੂੰ ਡ੍ਰੀਮ ਆਇਆ, ਸਵੇਰੇ ਚਾਰ ਕੁ ਵਜੇ ਮੇਰੀ ਜਾਗ ਖੁੱਲੀ, ਮੈਨੂੰ ਲੱਗਿਆ ਯਾਰ ਕੁਝ ਵਧੀਆ ਮੈਂ ਦੇਖਿਆ ਹਨਾ, ਤੇ ਮੈਂ ਉਹਨੂੰ ਯਾਦ ਕਰਨ ਲੱਗਿਆ ਔਰ ਫਿਰ ਮੈਂ ਚਾਰ ਵਜੇ ਬਹਿ- ਉੱਠ ਕੇ ਬਹਿ ਗਿਆ।
ਹੂੰ ਅਗਰ ਤੁਸੀਂ ਫਿਊਚਰ ਤੋਂ ਇੱਕ ਟੈਕਨੋਲੋਜੀ ਲੈ ਕੇ ਆ ਸਕਦੇ ਹੋ ਫਿਲਮ ਮੇਕਿੰਗ 'ਚ ਜੋ ਹੈਲਪ ਕਰੇ, ਉਹ ਕਿਹੜੀ ਹੋਵੇਗੀ?
ਸਿੰਕ ਸਾਊਂਡ ਪਲੀਜ਼ ਕਹਿ ਦਿਓ।
ਹਾਂ, ਸਿੰਕ।
ਹਾਂ, ਸਾਡੀ ਇੰਡਸਟਰੀ 'ਚ ਅਸੀਂ ਸਿੰਕ ਸਾਊਂਡ ਨਹੀਂ ਕਰਦੇ ਪੰਜਾਬੀ 'ਚ।
ਓਕੇ।
ਸੋ
ਕਿਹੜੇ ਮੁਹਾਵਰੇ ਨੂੰ ਯੂਜ਼ ਕਰਕੇ ਅਗਰ ਤੁਹਾਨੂੰ ਟਾਈਟਲ ਜਾਂ ਫਿਲਮ ਬਣਾਉਣੀ ਪਵੇ ਤਾਂ ਤੁਸੀਂ ਕਰੋਗੇ ਯੂਜ਼?
ਮੈਂ ਤਾਂ ਬਹੁਤ ਮੁਹਾਵਰੇ ਯੂਜ਼ ਕਰਦਾ।
ਮੈਂ ਨਹੀਂ ਦੇ ਸਕਦੀ ਇਹਨੇ ਆਨਸਰ।
ਨਹੀਂ ਨਹੀਂ, ਆ ਜਾਣੇ, ਕੋਈ ਨਹੀਂ।
ਤਾਂ ਪੀਸੀਐਸ ਦਾ ਪੇਪਰ ਸੀ।
ਬਹੁਤ ਸੋਹਣੇ ਜਵਾਬ ਦਿੱਤੇ ਹੈ ਨਾ
ਪਰ ਵਧੀਆ ਸੀ।
ਹਾਂ, ਬਹੁਤ ਬਹੁਤ ਸੋਹਣੇ ਕੁਐਸਚਨ ਸੀ ਐਂਡ ਆਨਸਰਸ ਵੀ ਬਹੁਤ ਸੋਹਣੇ ਸੀ, ਪਰ ਮੈਂ ਨਹੀਂ ਦੇ ਸਕਦੀ ਇਹਨੇ ਆਨਸਰ।
ਐਕਚੁਅਲੀ, ਬੜੇ ਐਕਿਊਰੇਟ ਔਰ ਬੜੇ ਨਹੀਂ ਨਹੀਂ ਨਹੀਂ, ਬੜੇ ਸਿੰਪਲ ਐਂਡ ਕ੍ਰਿਸਪੀ ਜਿਹੇ ਸਵਾਲ ਨੇ।
ਓਕੇ, ਹੈਲਪ।
ਸੋ Punjabi industry ਦੇ ਵਿੱਚ ਤੁਸੀਂ ਕਿਹੜਾ ਟ੍ਰੈਂਡ ਚੇਂਜ ਕਰਨਾ ਚਾਹੋਗੇ?
ਆਮ ਮੈਂ
ਜੇ ਤੁਹਾਨੂੰ ਆਪਣੀ ਲਾਈਫ ਤੇ ਇੱਕ ਫਿਲਮ ਬਣਾਉਣੀ ਪਵੇ, ਤੁਹਾਡੀ ਸਟੋਰੀ 'ਚ ਸੁਪਨਾ ਮੂਮੈਂਟ ਕਿਹੜਾ ਹੋਵੇਗਾ?
ਸੁਪਨਾ ਮੋਮੈਂਟ, ਹਾਂ, ਉਹ ਫਿਲਮ ਕਰਨਾ ਹੀ ਮੇਰੀ ਲਾਈਫ ਦਾ ਸੁਪਨਾ ਮੋਮੈਂਟ ਹੋਏਗਾ।
ਸੁਪਨਾ ਫਿਲਮ ਦਾ ਲੈ ਲਾ।
ਸੋ ਕਿਹੜਾ ਰੋਲ ਆ ਤੁਹਾਡੇ ਕੰਫਰਟ ਜ਼ੋਨ ਤੋਂ ਬਾਹਰ ਸੀਗਾ ਅੱਜ ਤੱਕ, ਅਗਰ ਤੁਸੀਂ ਕੋਈ ਕੀਤਾ ਹੋਵੇ ਤਾਂ?
It is taking more strength ਤੇ ਮੈਂ ਟਾਈਮ ਜ਼ਰੂਰ ਥੋੜਾ ਲੈ ਲੈਂਦੀ ਹਾਂ ਵੀ ਮੈਨੂੰ ਇਹ ਪੜ੍ਹ ਲੈਣ ਦਿਓ, ਮੇਰੇ ਦਿਮਾਗ 'ਚ ਫਿੱਟ ਹੋ ਲੈਣ ਦਿਓ, ਬਟ ਮੈਂ ਚੇਂਜਸ ਨਹੀਂ ਕਰਵਾਉਂਦੀ ਕਿਸੇ ਚੀਜ਼।
ਸੋ ਵੈਰੀ ਵੈਲ ਪਲੇਡ। ਹੁਣ Neeru ਮੈਮ, ਤੁਹਾਡੀ ਟਰਨ ਹੈ।
ਔਖੇ ਸੀਗੇ ਕੁਐਸਚਨ।
ਨਹੀਂ, ਪਰ it was interesting, ਤੁਸੀਂ ਸੋਹਣੇ ਦਿੱਤੇ ਆ ਜਵਾਬ।
Now I'm waiting for you.
So beauty, talent ਜਾਂ ਡਿਸਪਲਿਨ, ਤੁਹਾਡੇ ਮੁਤਾਬਿਕ ਸਭ ਤੋਂ ਜ਼ਿਆਦਾ ਲੰਬਾ ਕਰੀਅਰ ਕਿਹੜਾ ਫੈਕਟਰ ਬਣਾਉਂਦਾ? ਨਹੀਂ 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 ਮੈਮ, ਨਹੀਂ ਪਲੀਜ਼।
ਨਹੀਂ ਬੋਲਦੇ।
ਸੋ Punjabi industry 'ਚ ਇੱਕ ਐਕਟਰੈਸ ਨੂੰ ਰੈਲੇਵੈਂਟ ਬਣਾਏ ਰੱਖਣਾ ਜ਼ਿਆਦਾ ਮੁਸ਼ਕਿਲ ਹੈ ਜਾਂ ਫਿਰ ਫਿਲਮ ਨੂੰ ਇੱਕ ਫਿਲਮ ਨੂੰ ਹਿੱਟ ਕਰਨਾ?
I think ਹਰ ਮਤਲਬ not only Punjabi film industry, relevant ਰਹਿਣਾ ਹੀ ਬਹੁਤ ਮੁਸ਼ਕਿਲ ਹੈ। You have to keep up with the times. ਜੇ ਤੁਸੀਂ ਨਹੀਂ ਟਾਈਮ ਨਾਲ, ਜੋ ਵੀ ਸੋਸ਼ਲ ਮੀਡੀਆ ਨਾਲ ਚੇਂਜਸ ਹੁੰਦੇ ਆ, ਟ੍ਰੈਂਡਸ ਨਾਲ, you have to be updated, so and you have to find a way ਕਿ ਰੈਲੇਵੈਂਟ ਰਹਿਣਾ। ਸੋ ਉਹ ਬਹੁਤ ਮੁਸ਼ਕਿਲ ਹੈ। ਸਾਰੇ ਕਹਿੰਦੇ ਸੀ, ਜਿਵੇਂ ਜਗਦੀਪ ਜੀ ਨੂੰ ਕਿਹਾ ਕਿ ਲਾਈਕ ਕਿਸਮਤ ਬਾਰੇ, ਸਾਨੂੰ ਵੀ ਇਹੀ ਸੀ ਕਿ ਪਤਾ ਨਹੀਂ ਆਡੀਅੰਸ ਐਕਸੈਪਟ ਕਰੂਗੀ ਜਾਂ ਨਹੀਂ।
ਸੋ ਆਪਾਂ ਫਿਲਮ ਦਾ ਮਾਣ ਵਧਾਉਣਾ, ਕਿਉਂਕਿ ਫਿਲਮ ਦੇ ਵਿੱਚ ਬਹੁਤ ਸੋਹਣਾ ਕੰਮ ਹੋਇਆ। ਜਿਵੇਂ ਟ੍ਰੇਲਰ ਦੇਖ ਕੇ ਤੁਸੀਂ ਸਾਰੇ ਬਹੁਤ ਖੁਸ਼ ਹੋਏ ਹੋ, ਐਦਾਂ ਹੀ ਤੁਸੀਂ ਫਿਲਮ ਦੇਖ ਕੇ ਵੀ ਬਹੁਤ ਖੁਸ਼ ਹੋ ਕੇ ਸਿਨੇਮਾਜ਼ ਦੇ ਵਿੱਚੋਂ ਬਾਹਰ ਨਿਕਲੋਗੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਫੱਫੇ ਕੁੱਟਨੀ ਫਿਲਮ ਜਲਦ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ ਔਰ ਇਹ ਵਰਡ ਸੁਣ ਕੇ ਜ਼ਿਹਨ 'ਚ ਆਉਂਦਾ ਹੈ ਚੁਗਲੀਆਂ, ਮਜ਼ਾਕ, ਹਾਸੀਆਂ ਖੇਡੀਆਂ। ਸੋ ਅ, ਬਹੁਤ ਸਟ੍ਰੈਸਡ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਅਸੀਂ ਟਾਈਮ ਲੱਭਦੇ ਹਾਂ ਕਿ ਕਦੋਂ ਅਸੀਂ ਸਕੂਨ ਦੇ ਪਲ ਜਿਹੜੇ ਨੇ ਥੋੜ੍ਹੇ ਬਤੀਤ ਕਰ ਪਾਈਏ। ਸੋ ਸਟਾਰ ਕਾਸਟ ਮੇਰੇ ਨਾਲ ਹੈਗੀ ਹੈ ਫੱਫੇ ਕੁੱਟਨੀਆਂ ਦੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹ ਤੁਹਾਡੇ ਲਈ ਸਟ੍ਰੈਸ ਸਟ੍ਰੈਸ ਬਸਟਰ ਸੋਲਸ ਬਣ ਕੇ ਸਿਨੇਮਾ ਘਰਾਂ ਦੇ ਵਿੱਚ ਆ ਰਹੇ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ। ਸੋ ਮੇਰੇ ਨਾਲ ਹੈਗੇ ਨੇ Neeru Bajwa, ਅ, ਤਾਨਿਆ ਔਰ ਜਗਦੀਪ ਸਿੱਧੂ ਜੀ। ਬਹੁਤ ਬਹੁਤ ਸਵਾਗਤ ਹੈ ਸਰ, ਮੈਮ, ਤੁਹਾਡਾ ਸਾਰਿਆਂ ਦਾ।
Thank you ਜੀ,
Thank
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ
you ਜੀ।
ਜੀ।
ਅਕਾਲ।
ਸੋ ਮੈਮ, ਮੇਰਾ ਪਹਿਲਾ ਕੰਪਲੀਮੈਂਟ ਤੁਹਾਨੂੰ, ਤੁਸੀਂ ਬਹੁਤ ਬਹੁਤ ਫਿੱਟ ਹੋ ਗਏ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ। ਸੋ ਮੈਨੂੰ ਲੱਗਦਾ ਹੈ ਕਿ ਅ, ਤਾਨਿਆ ਵੀ ਤੁਹਾਡੇ ਨਾਲ ਇੰਨਾ ਟਾਈਮ ਹੈ ਨਾ ਉਹਨਾਂ ਨੇ ਸਪੈਂਡ ਕੀਤਾ, ਜੋ ਵੀ ਤੁਹਾਨੂੰ ਕੋਈ ਦੇਖਦਾ ਹੈ, ਮਤਲਬ ਹਰ ਵਾਰ Neeru Bajwa ਮੈਮ ਕੁਝ ਨਵਾਂ ਲੈ ਕੇ ਆਉਂਦੇ ਨੇ, ਹੈ ਨਾ, ਫਿਲਮਾਂ ਨਹੀਂ ਫਿਟਨੈਸ ਨੂੰ ਲੈ ਕੇ।
ਉਹੀ ਮੈਂ ਕਹਿੰਦੀ ਉਹੀ ਮੈਂ ਕਹਿੰਦੀ ਹਾਂ ਕਦੇ ਮਤਲਬ ਕੀ, what's the word looking for, ਸੰਤੁਸ਼ਟ ਨਹੀਂ, ਸ਼ੁਡਨਟ ਬੀ
Settle ਨਹੀਂ satisfied.
ਸੰਤੁਸ਼ਟ, ਸੈਟੀਸਫਾਈ।
ਸੈਟੀਸਫਾਈਡ। ਹਾਂ, ਸੰਤੁਸ਼ਟ, ਮਤਲਬ ਸੈਟੀਸਫੈਕਸ਼ਨ ਨਹੀਂ ਹੈ। ਮਤਲਬ I think ਕਿ ਇੰਪਰੂਵਮੈਂਟ ਲਈ ਹਮੇਸ਼ਾ ਹੀ ਰੂਮ ਹੁੰਦੀ ਹੈ। ਸੋ ਮੈਂ ਆਪਦੇ ਆਪ ਨੂੰ ਬਹੁਤ ਕ੍ਰਿਟੀਕਲੀ ਦੇਖਦੀ ਹਾਂ, ਇੱਕ ਮੈਗਨੀਫਾਈਂਗ ਗਲਾਸ ਲਾ ਕੇ ਦੇਖਦੀ ਹਾਂ। ਸੋ ਮੈਨੂੰ ਲੱਗਿਆ ਕਿ ਥੋੜਾ ਹੋਰ ਮਤਲਬ ਮੈਂ ਫਿਟਨੈਸ ਤੇ ਧਿਆਨ ਦੇਵਾਂ।
ਮਤਲਬ ਅ, ਬਾਕੀ ਸਾਰੇ ਕਿਉਂ, ਆਪਾਂ ਕਿਉਂ ਨਹੀਂ ਇੰਨਾ ਜ਼ਿਆਦਾ ਤੁਹਾਡੇ ਵਾਂਗ ਸੀਰੀਅਸ ਹੋ ਪਾਉਂਦੇ? ਮਤਲਬ I really ਵਿਸ਼ ਕਿ ਤੁਹਾਡੇ ਵਰਗੇ ਬਣੀਏ ਯਾਰ ਵੀ। ਬਹੁਤ ਸਾਰੀਆਂ ਕੁੜੀਆਂ ਨੇ, ਹੈ ਨਾ, ਨਾਰਮਲ ਐਕਟ੍ਰੈਸਸ ਨੂੰ ਛੱਡ ਕੇ, ਚਲੋ ਉਹਨਾਂ ਨੇ ਤਾਂ ਹਨਾ ਕਰਨਾ, ਨਾਰਮਲ ਕੁੜੀਆਂ ਦੀ ਗੱਲ ਕਰਦੀਆਂ ਵੀ ਆ, ਪਰ ਮੈਮ ਤੁਹਾਡੇ ਜਿੰਨਾ ਨਹੀਂ।
ਪਰ ਬਹੁਤ ਸਾਰੀਆਂ ਕਰਦੀਆਂ ਵੀ ਆ। ਹਾਂ, ਕਿਉਂਕਿ ਮੈਂ ਜਿੰਨਾ ਮੈਂ ਵੀ ਮੈਂ ਵੀ ਕਈ ਲੇਡੀਜ਼ ਨੂੰ, ਮਤਲਬ ਜੋ ਆਬਵੀਅਸਲੀ ਕੁੜੀਆਂ ਨਹੀਂ, ਬਟ ਲਾਈਕ ਜੈਨੀਫਰ ਲੋਪੈਜ਼, ਸਲਮਾ ਹਾਇਕ, ਮਤਲਬ ਮੈਂ ਉਹਨਾਂ ਨੂੰ ਦੇਖਿਆ, ਮੈਂ ਕਿ ਪੰਜਾਹ ਪਲੱਸ ਦੇ ਹੋ ਗਏ। Have you seen Salma Hayek ਦੇ ਹੁਣ sports ਇਲਸਟ੍ਰੇਟਡ ਤੇ ਫੋਟੋ ਸ਼ੂਟ ਕੀਤਾ?
Yeah, I love her.
ਮੈਂ ਤਾਂ ਉਹਨਾਂ ਦੇ ਵਾਂਗ, ਉਹ ਮੇਰੀ ਇਨਸਪੀਰੇਸ਼ਨ ਆ।
That's very good, very good. So Tania, ਅ, ਤੁਸੀਂ ਮੈਮ ਤੋਂ ਕਿੰਨਾ ਕੁ ਇਨਸਪਾਇਰਡ ਹੁੰਦੇ ਹੋ? ਮੈਨੂੰ ਲੱਗਦਾ ਕਿ ਸਾਰਿਆਂ ਨੇ ਤੁਹਾਨੂੰ ਇਹ ਸਵਾਲ ਪੁੱਛਿਆ ਹੋਣਾ ਹੈ ਨਾ, ਲੇਕਿਨ I really want to know,
But she is actually an inspiration. ਤੇ ਇੰਸਪਾਇਰ ਹੀ ਹੋਣਾ।
ਹੈ ਨਾ?
ਹੁਣ ਤੁਸੀਂ ਸੋਹਣੀ ਚੀਜ਼ ਨੂੰ ਸੋਹਣਾ ਹੀ ਕਹੋਗੇ, ਤੇ ਜਿਨ੍ਹਾਂ ਤੋਂ ਇਨਸਪੀਰੇਸ਼ਨ ਮਿਲਦੀ ਹੈ, she is actually an inspiration.
Right, very true.
Dedication for her work, for herself, amazing.
ਬਰਾਬਰ ਦੀ ਟੱਕਰ ਦੇ ਰਿਹਾ ਹੈ ਨਾ ਸਾਰਿਆਂ ਨੂੰ ma'am, touch wood. So you are blessed soul ma'am. ਜਿਹੜੇ ਨਾਲ ਬੈਠੇ ਨੇ, ਜਿਨ੍ਹਾਂ ਨੇ ਤੁਹਾਡੇ ਨਾਲ ਫਿਲਮ ਕੀਤੀ, ਮੈਨੂੰ ਲੱਗਦਾ ਉਹ ਵੀ ਬਲੈਸਡ ਨੇ ਸਾਰੇ।
ਹਾਂਜੀ, ਅਸੀਂ ਸਾਰੇ ਬਲੈਸਡ ਆ।
ਬਿਲਕੁਲ ਮੈਮ। ਸੋ ਜਗਦੀਪ ਸਰ, ਤੁਸੀਂ ਅ, ਕੀ ਕਹਿਣਾ ਚਾਹੁੰਦੇ ਹੋ? ਫਿਲਮ ਤੁਸੀਂ ਲਿਖੀ ਹੈ, ਕੀ ਥਾਟਸ ਸੀਗੇ ਫਿਲਮ ਲਿਖਣ ਲੱਗਿਆਂ phapheykuttniyan? ਕਿਉਂਕਿ ਤੁਸੀਂ ਜਿਵੇਂ ਕਿਹਾ ਹੈ ਨਾ ਕਿ ਬੜਾ ਇਦਾਂ ਦਾ ਦੌਰ ਹੈ, ਕੁਝ ਫਰੈਸ਼ ਦੇਖਣਾ ਹੈ ਸਿਨੇਮਾ ਤੇ, ਕੁਝ ਫਰੈਸ਼ ਨਹੀਂ ਆ ਰਿਹਾ, ਅਗਰ ਆ ਵੀ ਰਿਹਾ ਤਾਂ ਲੋਕ ਪਸੰਦ ਕਿਉਂ ਨਹੀਂ ਕਰ ਰਹੇ ਹੈ, ਕੁਝ ਹਟ ਕੇ ਮੈਨੂੰ ਡਿਜ਼ਾਈਨ ਕਰਨਾ ਚਾਹੀਦਾ ਸਿਨੇਮਾ ਦੇ ਲਈ। ਸੋ ਤੁਸੀਂ ਅ, ਕਿੱਦਾਂ ਥਾਟ ਆਉਂਦਾ ਤੁਹਾਨੂੰ phapheykuttniyan ਦਾ?
ਐਕਚੁਅਲੀ ਮੈਨੂੰ ਸੀਗਾ ਕਿ ਯਾਰ ਕੁਛ ਇਹ ਜਨਰ ਮੈਂ ਕਦੇ ਟਰਾਈ ਨਹੀਂ ਕੀਤਾ, ਬਟ ਕੁਝ ਗੱਲਾਂ ਸੀਗੀਆਂ, ਮੇਰੇ ਕਿਸੇ ਦੋਸਤ ਨੇ ਕੋਈ ਪੁਲਿਸ ਸਟੇਸ਼ਨ ਦੀਆਂ ਮੈਨੂੰ ਗੱਲਾਂ ਦੱਸੀਆਂ ਰੀਅਲ।
ਹੂੰ ਓਕੇ।
ਸੋ ਮੈਨੂੰ ਲੱਗਿਆ ਕਿ ਯਾਰ ਇਹ ਕਰੈਕਟਰ ਇੰਟਰਸਟਿੰਗ ਹੈ, ਇਹਨਾਂ ਤੇ ਕੁਝ ਹੋ ਸਕਦਾ।
ਹੂੰ
ਸੋ ਫਿਰ ਬਸ ਉਹੀ ਸੋਚਦੇ ਸੋਚਦੇ ਉਹਨਾਂ ਤੇ ਕੰਮ ਕਰਦੇ ਕਰਦੇ ਇਹ ਫਿਲਮ ਬਣ ਗਈ। ਬਟ ਐਸਾ ਕੋਈ ਸੋਚ ਕੇ ਨਹੀਂ ਕੀਤਾ ਕਿ ਕੁਛ ਅੱਡ ਕਰਨਾ ਹੈ ਜਾਂ ਇਹੋ ਜਿਹਾ ਕੋਈ ਥਾਟ ਨਹੀਂ ਸੀ। ਬਸ ਇਹ ਸੀਗਾ ਕਿ ਵਧੀਆ ਕਹਾਣੀ ਲਿਖਣੀ ਹੈ, ਇੱਕ ਵਧੀਆ ਫਿਲਮ ਬਣਾਉਣੀ ਹੈ, ਔਰ ਟੱਚਵੁੱਡ ਫਿਰ ਟ੍ਰੇਲਰ ਤੁਸੀਂ ਦੇਖ।
ਬਿਲਕੁਲ, ਬਹੁਤ ਸੋਹਣਾ ਟ੍ਰੇਲਰ ਹੈ। ਇਹ 'ਚ ਚੂਹੇ ਵੀ ਪ੍ਰਮੋਟ ਹੋ ਰਹੇ ਹੈ, ਹਾਥੀ ਵੀ ਪ੍ਰਮੋਟ ਹੋ ਰਹੇ ਹੈ। Tania, ਤੁਸੀਂ ਹੈ ਨਾ ਕਰ ਰਹੇ ਹੋ?
ਗੁਲੂ ਗੁਲੂ ਵੀ ਪ੍ਰਮੋਟ ਹੋ ਰਿਹਾ।
ਹਾਂ, ਹੈ ਨਾ, ਸਾਰੇ ਪ੍ਰਮੋਟ ਹੋ ਰਹੇ ਆ, but it was super fun ਜਦੋਂ ਅਸੀਂ ਤੁਹਾਡਾ ਟ੍ਰੇਲਰ ਦੇਖਿਆ। ਸੋ ਐਕਸਪੀਰੀਅੰਸ ਮੈਮ ਦੇ ਨਾਲ ਵੀ ਕੰਮ ਕਰਨ ਦਾ, ਬਾਕੀ ਕਾਸਟ ਦੇ ਨਾਲ ਵੀ, ਤੁਸੀਂ ਵੀ ਬੜੇ ਪਿਆਰੇ ਲੱਗ ਰਹੇ ਹੋ। ਤੁਹਾਡਾ ਟ੍ਰੇਲਰ ਦੇਖਿਆ, ਤੁਹਾਡੀਆਂ ਰੀਲਸ ਦੇਖ ਰਹੇ ਹਾਂ, ਤੁਸੀਂ ਪ੍ਰਮੋਸ਼ਨ ਕਰ ਰਹੇ ਹੋ, so how was the experience overall?
Experience is amazing. Puri film ਆਪਣੇ ਆਪ 'ਚ ਇੱਕ ਬਹੁਤ ਪਿਆਰਾ ਐਂਡ ਡ੍ਰੀਮੀ ਐਕਸਪੀਰੀਅੰਸ ਰਿਹਾ ਹੈ, ਕਿਉਂਕਿ ਬਹੁਤ ਪਿਆਰ ਨਾਲ ਅਸੀਂ ਸਾਰਿਆਂ ਨੇ ਬਣਾਈ ਹੀ, ਬਹੁਤ ਪਿਆਰ ਨਾਲ ਹੈ ਫਿਲਮ।
ਹੂੰ
ਤੇ ਜਿਹੜੀ ਪਿਆਰੀ ਹੈ is a different scenario on screen ਤੁਹਾਨੂੰ ਪਤਾ ਲੱਗੇਗਾ। ਸਸਪੈਂਸ ਹੈ, ਲਾਫਟਰ ਹੈ, ਇਮੋਸ਼ਨ ਹੈ, we are fighting as well. So ਉਹ ਸਾਡੀ ਇੱਕ ਕੈਮਿਸਟਰੀ ਹੈ, ਉਹ ਲਿਖੀ ਵੀ ਬਹੁਤ ਸੋਹਣੇ ਤਰੀਕੇ ਨਾਲ ਗਈ ਹੈ ਐਂਡ ਪੋਰਟਰੇ ਵੀ ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੈ। ਮਿਊਜ਼ਿਕ ਬਹੁਤ ਸੋਹਣਾ film the and all in ਆਲ ਇੱਕ ਪਿਆਰਾ ਐਕਸਪੀਰੀਅੰਸ ਹੈ।
ਹੂੰ
ਤੁਹਾਨੂੰ ਟ੍ਰੇਲਰ ਦੀ ਵਾਈਬ ਤੋਂ ਵੀ I think ਪਤਾ ਲੱਗਦਾ ਹੀ ਹੋਏਗਾ ਜਾਂ ਸਾਡੀ ਸਿਟਿੰਗ ਵਾਈਬ ਤੋਂ ਵੀ ਕਿ ਉਹ ਫਿਲਮ ਬਹੁਤ ਪਿਆਰ ਨਾਲ ਬਣੀ ਹੈ। ਸੋ I just want ਵੀ ਲੋਕੀ ਵੀ ਉਹਨੂੰ ਉਨਾ ਹੀ ਪਿਆਰ ਦੇਣ।
ਬਿਲਕੁਲ ਮੈਮ। ਮੈਮ, phapheykuttniyan ਦਾ ਮਤਲਬ ਹੋ ਗਿਆ ਕਲੀਅਰ ਹੁਣ ਤੁਹਾਨੂੰ?
ਹਾਂਜੀ, ਹੁਣ ਹੋ ਗਿਆ ਕਲੀਅਰ, ਕਲੀਅਰ ਹੋ ਗਿਆ।
Neeru Bajwa ਮੈਮ, ਤੁਹਾਡੀ ਡੈਫੀਨੇਸ਼ਨ ਕੀ phapheykuttniyan ਦੇ ਵੈਸੇ? I really want to know.
ਓ ਗੋਸ਼, ਹੁਣ ਡੈਫੀਨੇਸ਼ਨ ਚੰਟ, ਕੋਈ ਚੰਟ ਮਤਲਬ ਮੇਲ ਜਾਂ Female, ਹਾਂ, ਸਮਥਿੰਗ ਲਾਈਕ that.
Okay. ਹੂੰ ਸੋ ਤੁਸੀਂ ਰੀਅਲ ਦੇ ਵਿੱਚ ਦੇਖਿਆ ਜਿਹੜੀਆਂ ਔਰਤਾਂ ਫੱਫੇ ਕੁੱਟਣੀਆਂ, ਜਿਨ੍ਹਾਂ ਨੂੰ ਟੈਗਸ ਮਿਲਦੇ ਬੇਸਿਕਲੀ?
ਮੈਂ ਜ਼ਿਆਦਾ ਮੈਂ ਜ਼ਿਆਦਾਤਰ ਮੇਲਸ ਨੂੰ ਦੇਖਿਆ।
ਸੀਰੀਅਸਲੀ?
ਹਾਂ, I will have to say, ਐਵੇਂ ਮਤਲਬ ਔਰਤਾਂ ਨੂੰ ਇਹ ਟੈਗ ਦਿੱਤਾ ਗਿਆ, ਬਟ ਮੈਂ ਜ਼ਿਆਦਾਤਰ ਜੋ ਐਕਸਪੀਰੀਅੰਸ ਕੀਤਾ, um specially in the industry, it's males.
Okay, so ਤੁਸੀਂ ਕੀਤਾ ਕੁਛ ਇਦਾਂ ਦਾ ਐਕਸਪੀਰੀਅੰਸ?
ਹਾਂ, ਮੈਂ ਵੀ ਸੇਮ ਹੀ ਐਕਸਪੀਰੀਅੰਸ ਕੀਤਾ। ਗੌਸਿਪ 'ਚ, ਇੱਧਰ ਦੀ ਗੱਲ ਉੱਧਰ ਕਰਨ 'ਚ, ਅੱਗ ਲਾਉਣ 'ਚ, ਇਹੀ ਕੰਮ ਹੁੰਦੇ phapheykuttniyan ਦੇ।
ਓ ਮਾਈ ਗॉड।
ਸੋ I have also so ਕੁੜੀਆਂ
ਐਵੇਂ ਅਸੀਂ ਬਦਨਾਮ ਆ ਐਵੇਂ।
ਸਰ, ਤੁਹਾਨੂੰ ਆਈਡੀਆਜ਼ ਵੀ ਤੁਹਾਡੇ ਫਰੈਂਡਸ ਤੋਂ ਹੀ ਮਿਲਿਆ, ਰਾਈਟ?
ਬਦਨਾਮ ਨੇ।
ਸੋ ਇਹ ਮੈਂ ਮੈਮ ਦੀ statement ਨਾਲ ਹੁਣ ਰਿਲੇਟ ਕਰ ਪਾ ਰਹੀ ਤੁਹਾਡੇ ਆਈਡੀਆ ਨੂੰ, ਰਾਈਟ?
ਨਹੀਂ ਨਹੀਂ, ਉਸ ਤੋਂ ਆਈਡੀਆ ਨਹੀਂ ਹੈ। ਆਈਡੀਆ ਤਾਂ ਐਕਚੁਅਲੀ ਫਿਲਮ ਦੇ ਦੋ ਮੇਜਰ, ਇੱਕ ਤੋਂ ਜਿੱਥੋਂ ਇਹਨਾਂ ਦਾ ਕਰੈਕਟਰ, ਇੱਕ ਸੀਨ ਸੀ ਜਿੱਥੋਂ ਇਹਨਾਂ ਦਾ ਕਰੈਕਟਰ ਬਣੇ, ਔਰ ਇੱਕ ਹੈ ਜਿਹਦੇ ਤੇ ਪੂਰੀ ਫਿਲਮ ਆਧਾਰਿਤ ਹੈ।
ਹੂੰ
ਸੋ ਜਦੋਂ ਤੁਸੀਂ ਫਿਲਮ ਦੇਖੋਗੇ ਉਸ ਤੋਂ ਬਾਅਦ ਮੈਂ ਡਿਸਕਲੋਜ਼ ਕਰ ਪਾਊਂਗਾ ਕਿ ਆਹ ਵਾਲੇ ਸੀਨ ਸੀਗੇ।
ਓਕੇ, ਸੋ Tania, ਫਿਲਮ ਦੇ ਵਿੱਚ ਬੜਾ ਰਫੀ ਟਫੀ ਜਿਹਾ ਕੈਰੈਕਟਰ ਵੀ ਹੈ, ਲੇਕਿਨ ਮੈਂ ਤੁਹਾਡੇ ਪਫ ਦੇਖ ਕੇ ਬਹੁਤ ਮੈਨੂੰ ਹਾਸਾ ਆਇਆ। ਮੈਨੂੰ ਪਫ ਦੇ ਬਾਰੇ ਦੱਸੋ, ਤੁਸੀਂ ਕਿੱਦਾਂ ਦਾ ਫੀਲ ਕੀਤਾ ਜਦੋਂ ਪਫ ਦੇਖਿਆ?
ਸੋ ਅਸੀਂ ਅਸੀਂ ਮੈਂ ਮੈਂ ਕਦੀ ਪਫ ਨਹੀਂ ਕੀਤਾ। ਮੈਂ ਕਾਲਜ ਜਿੰਨਾ ਚਿਰ ਜਾਂਦੀ ਰਹੀ, I have seen ਉਸ ਟਾਈਮ ਤੇ ਕੁੜੀਆਂ ਪਫ ਕਰਦੀਆਂ ਸੀ।
ਹੂੰ
ਮੈਂ ਅੱਜ ਤੱਕ ਜ਼ਿੰਦਗੀ 'ਚ ਕਦੀ ਪਫ ਨਹੀਂ ਕੀਤਾ ਸੀ ਤੇ ਮੈਂ ਕਦੀ ਸੋਚਿਆ ਵੀ ਨਹੀਂ ਸੀ। ਮੈਨੂੰ ਬਹੁਤ ਉਹ ਓਵਰ ਹਾਈਪਡ ਜਿਹੀ ਚੀਜ਼ ਲੱਗਦੀ ਸੀ ਵੀ ਹਰ ਜਣਾ ਆਂਦਾ ਇੰਨਾ ਪਫ, ਜਿਹਦਾ ਜਿੰਨਾ ਪਫ ਉੱਚੇ ਉਹ ਉਨੀ ਹੀਲ, ਓਨਾ ਪਫ।
ਰਾਈਟ ਰਾਈਟ
ਮੈਨੂੰ ਇਰੀਟੇਟਿੰਗ ਲੱਗਦਾ ਸੀ। When I got to know ਕਿ ਇਹਦਾ ਪਿਛਲਾ ਇੱਕ ਕਰੈਕਟਰ ਹੈ ਜਾਂ ਇਹ ਪਾਰਟ ਹੈ ਨਿਭਾਉਣ ਵਾਲਾ ਆਪਣਾ, ਆਈ ਥਾਟ ਕੁਛ ਕਰ ਦਿਆਂ।
ਸੋ ਫਿਰ ਮੈਂ ਕਿਹਾ ਪਫ ਕਰਦੇ ਹਾਂ, because ਉਹ ਬਹੁਤ ਕੁੜੀਆਂ ਕਰਦੀਆਂ ਸੀ। ਸੋ ਫਿਰ ਮੈਂ ਪਫ ਕੀਤਾ ਐਂਡ ਮੈਂ ਆਪਣੇ ਆਪ ਨੂੰ ਵੀ ਵੇਖਿਆ ਪਹਿਲੀ ਵਾਰੀ ਉਹਦੇ 'ਚ।
I loved it. ਬਹੁਤ ਵਧੀਆ ਸੀ।
ਮੈਨੂੰ ਨਹੀਂ ਵਧੀਆ ਲੱਗਾ।
ਨਹੀਂ ਨਹੀਂ, ਐਵੇਂ ਤਾਂ ਤੁਹਾਡਾ ਕੈਰੈਕਟਰ ਬਹੁਤ ਸੋਹਣਾ, ਤੁਹਾਡੀਆਂ ਲੁੱਕਸ ਵਧੀਆ ਨੇ, ਲੇਕਿਨ ਇਹ ਪਫ ਦੇਖ ਕੇ ਨਾ, ਪਹਿਲਾਂ ਅਸੀਂ ਦੇਖਦੇ ਹੁੰਦੇ ਸੀ ਹਨਾ, ਬੜਾ ਟ੍ਰੈਂਡ 'ਚ ਸੀਗਾ ਇਹ ਪਫ।
ਬਹੁਤ ਪਫ ਸੀ ਉਹ। ਇੰਸਟੈਂਟਲੀ ਰੈਡੀ ਹੁੰਦੇ ਮੇਰੇ ਕਲਿੱਕ ਕੀਤਾ ਵੀ okay, let's just do it, ਕਿਉਂਕਿ ਇਹ ਬਹੁਤ ਟ੍ਰੈਂਡ 'ਚ ਰਿਹਾ ਹੈ।
ਅੱਛਾ, ਓਕੇ ਓਕੇ, That's good.
ਬਸ ਕਰ ਲਿਆ।
ਸੋ ਇਹਨਾਂ ਦੋਨਾਂ ਦੇ ਲਈ ਤੁਸੀਂ ਕਿੱਦਾਂ ਪਲਾਨ ਕੀਤਾ ਕਿ Neeru ਮੈਮ ਔਰ Tania ਹੀ ਇਸ ਫਿਲਮ ਦੇ ਲਈ you know best ਰਹਿਣਗੇ?
ਐਕਚੁਅਲੀ ਪਹਿਲਾਂ ਇੱਕ ਹੋਰ ਕਹਾਣੀ ਸੀ, ਅਸੀਂ ਉਹ ਸੀ ਮੇਰੇ ਦਿਮਾਗ 'ਚ, ਅਸੀਂ ਉਸ 'ਤੇ ਕੰਮ ਕਰ ਰਹੇ ਸੀ।
ਹੂੰ
ਸੋ ਉਹਦੇ 'ਚ Tania ਨਾਲ ਅਸੀਂ ਆਲਰੇਡੀ ਗੱਲ ਕਰੀ ਵੀ ਸੀ ਉਸ ਫਿਲਮ ਦੀ, ਬਟ ਫਿਰ ਮੈਨੂੰ ਇਹ ਆਈਡੀਆ ਆਇਆ, ਮੈਨੂੰ ਲੱਗਿਆ ਕਿ ਯਾਰ ਇਹ ਥੋੜ੍ਹਾ ਉਹ ਤੋਂ ਬੈਟਰ ਹੈ ਕਰੰਟ ਸਿਨੈਰੀਓ 'ਚ ਫਿਲਮ ਕਰਨ ਲਈ।
ਹੂੰ
ਸੋ ਫਿਰ ਇਹਦੇ ਵਿੱਚ ਦੋ ਕੁੜੀਆਂ ਸੀਗੀਆਂ, Tania ਤਾਂ ਆਲਰੇਡੀ ਅਸੀਂ ਪਹਿਲਾਂ ਗੱਲ ਕਰਕੇ ਚੱਲ ਹੀ ਰਿਹਾ ਸੀਗਾ, ਫਿਰ Neeru ਮੈਮ ਨਾਲ ਗੱਲ ਕਰੀ ਇਸ ਫਿਲਮ ਲਈ। ਤੋ ਹਜੇ ਕਹਾਣੀ ਸੀ ਮੇਰੇ ਕੋਲੇ ਜਦੋਂ ਅਸੀਂ ਦੋਨੇ ਕੁੜੀਆਂ ਔਨ ਬੋਰਡ ਲੈ ਲਈਆਂ ਸੀ, ਤੇ ਫਿਰ ਬਾਕੀ ਫਿਲਮ ਇਹਨਾਂ ਨੂੰ ਮਾਈਂਡ 'ਚ ਰੱਖ ਕੇ ਲਿਖੀ।
ਹੂੰ ਓਕੇ, ਸੋ ਕੁਝ ਸਵਾਲ ਨੇ, ਤੁਸੀਂ ਉਹਨਾਂ ਦੇ ਜਵਾਬ ਦੇਣੇ, ਰਾਈਟ? ਤੇ ਬਹੁਤ ਫਨ ਹੋਏਗਾ ਔਰ ਵਧੀਆ ਹੈ ਸਵਾਲ। ਆਈ ਵਿਸ਼ ਬੜੇ ਸੋਹਣੇ ਸੋਹਣੇ ਜਵਾਬ ਮਿਲਣਗੇ ਮੈਨੂੰ। ਸੋ ਜਗਦੀਪ ਸਰ, ਪਹਿਲਾਂ ਤੁਹਾਡੇ ਤੋਂ ਸਟਾਰਟ ਕਰਦੇ ਹਾਂ। ਓਕੇ, ਸੋ ਜੇਕਰ ਤੁਹਾਨੂੰ ਇੱਕ ਦਿਨ ਦੇ ਲਈ ਗੋਡ ਆਫ ਸਿਨੇਮਾ ਬਣਾਇਆ ਜਾਏ ਤੇ ਤੁਸੀਂ ਅ, ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲੀ ਕਿਹੜੀ ਚੀਜ਼ ਹੈ ਜਿਹਨੂੰ ਚੇਂਜ ਕਰੋਗੇ?
ਮੈਂ ਮੇਜਰਲੀ ਚੇਂਜ ਇਹ ਕਰੂੰਗਾ ਕਿ ਅਸੀਂ ਪ੍ਰੀ ਪ੍ਰੋਡਕਸ਼ਨ ਕਰੀਏ।
ਓਕੇ।
ਸਾਡੀਆਂ ਫਿਲਮਾਂ 'ਚ ਅਸੀਂ ਪ੍ਰੀ ਪ੍ਰੋਡਕਸ਼ਨ ਨਹੀਂ ਕਰਦੇ। ਸੋ ਮੈਂ ਇਹ ਚੇਂਜ ਕਰੂੰਗਾ ਕਿ ਪ੍ਰੀ ਪ੍ਰੋਡਕਸ਼ਨ ਕਰੀਏ, ਸਾਡੇ ਕੋਲੇ ਬਾਉਂਡ ਸਕ੍ਰਿਪਟ ਹੋਵੇ।
ਹੂੰ ਓਕੇ, ਸੋ ਕੋਈ ਐਸਾ ਸੀਨ ਜੋ ਤੁਸੀਂ ਡ੍ਰੀਮ ਦੇ ਵਿੱਚ ਸ਼ੂਟ ਕੀਤਾ ਹੋਵੇ ਔਰ ਜਾ ਕੇ ਉਸ ਨੂੰ ਲਿਖਿਆ ਹੋਵੇ?
ਇਹ ਬਹੁਤ ਬਹੁਤ ਕੁਛ ਹੈ। ਮੈਂ ਜਿਹੜੀ ਮੇਰੀ ਬਹੁਤ ਸਟਾਰਟਿੰਗ ਦੀ ਇੱਕ ਸਕ੍ਰਿਪਟ ਹੈ ਪੂਰੀ, ਉਹ ਲਾਈਕ ਅੱਧੀ ਕਹਿ ਸਕਦੇ ਹੋ ਤੁਸੀਂ ਜਿਹੜਾ ਮੇਰਾ ਪੂਰਾ ਡ੍ਰੀਮ ਸੀਗਾ।
ਹੂੰ
ਸੋ ਮੈਂ ਸਵੇਰੇ, ਰਾਤ ਨੂੰ ਮੈਨੂੰ ਡ੍ਰੀਮ ਆਇਆ, ਸਵੇਰੇ ਚਾਰ ਕੁ ਵਜੇ ਮੇਰੀ ਜਾਗ ਖੁੱਲ੍ਹੀ, ਮੈਨੂੰ ਲੱਗਿਆ ਯਾਰ ਕੁਛ ਵਧੀਆ ਮੈਂ ਦੇਖਿਆ ਹੈ ਨਾ, ਤਾਂ ਮੈਂ ਉਹਨੂੰ ਯਾਦ ਕਰਨ ਲੱਗਿਆ ਔਰ ਫਿਰ ਮੈਂ ਚਾਰ ਵਜੇ ਬਹਿ ਉੱਠ ਕੇ ਬਹਿ ਗਿਆ।
ਹੂੰ
ਫਿਰ ਮੈਂ ਉਹਨੂੰ ਲਿਖਣਾ ਸ਼ੁਰੂ ਕਰਿਆ, ਜਿੰਨਾ ਕੁ ਮੈਨੂੰ ਯਾਦ ਸੀ ਕੁਛ ਐਡ ਔਨ ਕਰਿਆ। ਸੋ ਇੱਕ ਪੂਰੀ ਸਕ੍ਰਿਪਟ ਬਣੀ ਵੀ ਹੈ ਮੇਰੇ ਇੱਕ ਸੁਪਨੇ 'ਤੇ।
ਸੋ ਜੇ ਤੁਸੀਂ ਫਿਲਮ ਦੇ ਵਿੱਚ ਸਿਰਫ ਇੱਕ ਖੁਸ਼ਬੂ ਦੇ ਬੇਸ ਤੇ ਫਿਲਮ ਬਣਾਉਣੀ ਹੋਵੇ ਤਾਂ ਕਿਹੜੀ ਅ, ਖੁਸ਼ਬੂ ਨੂੰ ਤੁਸੀਂ ਫਰੈਗਰੈਂਸ ਨੂੰ ਪ੍ਰੈਫਰ ਕਰੋਗੇ?
ਗੁਲਾਬ।
That's good. ਸੋ ਇੱਕ ਫਿਲਮ 'ਚ ਤੁਸੀਂ ਐਕਟਰ ਦੀ ਐਕਟਿੰਗ ਨੂੰ ਕੱਟ ਕੇ ਸਿਰਫ ਉਹਦੀਆਂ ਅੱਖਾਂ ਯੂਜ਼ ਕਰ ਸਕਦੇ ਹੋ, ਉਹ ਕੌਣ ਹੋਵੇਗਾ ਔਰ ਕਿਹੜੀ ਐਕਟਰੈਸ ਜਾਂ ਐਕਟਰ ਲੀਡ ਤੇ ਹੋਵੇਗਾ? ਐਕਟਿੰਗ ਨਹੀਂ, ਓਨਲੀ ਆਈਜ਼।
ਅੱਖਾਂ Tania ਫੀਮੇਲ ਚੋਂ, ਔਰ ਮੇਲ ਚੋਂ
ਓਕੇ, Tania ਨੂੰ।
ਆਈ I think Binu ਭਾਜੀ।
ਮੈਂ ਹੈਰਾਨ ਹੋ ਗਈ।
Okay, nice. So Punjabi cinema 'ਚ ਇੱਕ ਟੌਪਿਕ ਜੋ ਤੁਸੀਂ ਅ, ਬਿਨਾਂ ਕਿਸੇ ਡਰ ਤੋਂ ਐਕਸਪਲੋਰ ਕਰ ਸਕਦੇ ਹੋ?
ਕਾਮੇਡੀ।
That's nice. ਸੋ ਤੁਹਾਡੇ ਜਿਹੜੇ ਡਿਲੀਟਡ ਸੀਨਸ ਨੇ, ਉਹਨਾਂ ਦਾ ਕੋਈ ਫੋਲਡਰ ਬਣਿਆ ਹੋਵੇਗਾ, ਤੁਹਾਨੂੰ ਲੱਗਦਾ ਹੈ ਕਿ ਉਹਦੀ ਕੋਈ ਇੱਕ ਫਿਲਮ ਤਿਆਰ ਹੋ ਸਕਦੀ ਹੈ?
ਨਹੀਂ, ਡਿਲੀਟਡ ਸੀਨਸ ਨੂੰ ਜੋੜ ਕੇ ਤਾਂ ਨਹੀਂ ਫਿਲਮ ਤਿਆਰ ਹੋ ਸਕਦੀ।
ਹੂੰ
ਔਰ ਲੱਕੀਲੀ ਮਤਲਬ ਮੇਰੀਆਂ ਫਿਲਮਾਂ 'ਚ ਬਹੁਤ ਘੱਟ ਸੀਨ ਹੁੰਦੇ ਆ ਜਿਹੜੇ ਡਿਲੀਟ ਹੁੰਦੇ ਆ।
ਓਕੇ, ਸੋ ਕੋਈ ਐਕਟਰ ਜਿਸ ਨਾਲ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਪਰ ਸਿਰਫ ਸਾਇਲੈਂਟ ਫਿਲਮ ਦੇ ਵਿੱਚ?
ਐਮੀ ਵਿਰਕ।
ਨਾਈਸ। ਅਗਰ ਤੁਸੀਂ ਫਿਊਚਰ ਤੋਂ ਇੱਕ ਟੈਕਨੋਲੋਜੀ ਲੈ ਕੇ ਆ ਸਕਦੇ ਹੋ ਫਿਲਮ ਮੇਕਿੰਗ 'ਚ ਜੋ ਹੈਲਪ ਕਰੇ, ਉਹ ਕਿਹੜੀ ਹੋਵੇਗੀ?
ਸਿੰਕ ਸਾਊਂਡ ਪਲੀਜ਼ ਕਹਿ ਦਿਓ।
ਹਾਂ, ਸਿੰਕ।
ਹਾਂ, ਸਾਡੀ ਇੰਡਸਟਰੀ 'ਚ ਅਸੀਂ ਸਿੰਕ ਸਾਊਂਡ ਨਹੀਂ ਕਰਦੇ ਪੰਜਾਬੀ 'ਚ।
ਓਕੇ।
ਸੋ
Punjabi cinema 'ਚ ਅਗਰ ਇੰਟਰਮਿਸ਼ਨ ਹਮੇਸ਼ਾ ਦੇ ਲਈ ਬੰਦ ਕਰ ਦਿੱਤਾ ਜਾਵੇ ਤੇ ਤੁਹਾਡੀ ਫਿਲਮ ਮੇਕਿੰਗ ਦੀ ਜਿਹੜੀ ਸਟਾਈਲਿੰਗ ਉਹ ਕਿਵੇਂ ਚੇਂਜ ਹੋਏਗੀ?
ਨਹੀਂ, ਕੋਈ ਫਰਕ ਨਹੀਂ ਪਊਗਾ। ਅਕਸਰ ਮੇਰੇ ਮੈਂ ਤਾਂ ਮੇਰੀ ਫਿਲਮਾਂ 'ਚ ਪ੍ਰੋਬਲਮ ਰਹਿੰਦੀ ਹੈ ਕਿ ਮੈਂ ਕਦੇ ਵੀ ਇੰਟਰਵੈਲ ਨੂੰ ਉਹ ਬਿਲਡਅਪ ਨਹੀਂ ਦੇ ਪਾਉਂਦਾ, ਕਿਉਂਕਿ ਮੈਂ ਪੂਰੀ ਟੋਟਲ ਕਹਾਣੀ ਸੁਣਦਾ।
ਓਕੇ।
ਔਰ ਜਦੋਂ ਮੈਂ ਵਿੱਕੀ ਡੋਨਰ ਫਿਲਮ ਦੇਖੀ ਸੀ ਨਾ, ਉਹਦੇ 'ਚ ਤਾਂ ਇੰਟਰਵੈਲ ਬਹੁਤ ਹੀ ਈਜ਼ੀ ਜਿਹਾ, ਤੁਹਾਨੂੰ ਲੱਗਦਾ ਹੀ ਨਹੀਂ ਅੱਛਾ ਇੰਟਰਵੈਲ ਹੋ ਗਿਆ।
ਹੂੰ
ਨਹੀਂ ਤਾਂ ਇੱਕ ਪਰਟੀਕੂਲਰ ਇੰਟਰਵੈਲ ਨੂੰ ਹਾਈਪ ਦਿੱਤਾ ਜਾਂਦਾ ਫਿਲਮਾਂ 'ਚ, ਤਾਂ ਉਹ ਫਿਲਮ ਦੇਖ ਕੇ ਮੈਨੂੰ ਲੱਗਿਆ ਸੀ ਕਿ ਐਂ ਵੀ ਹੋ ਸਕਦਾ। ਸੋ ਮੇਰੀਆਂ ਫਿਲਮਾਂ 'ਚ ਵੀ ਮੋਸਟਲੀ ਇੰਟਰਵੈਲ ਨੂੰ ਕਦੇ ਹਾਈਪ ਨਹੀਂ ਦਿੱਤੀ ਜਾਂਦੀ, ਨਾਰਮਲ ਜਿਹੀ ਚੀਜ਼ 'ਤੇ ਖਤਮ ਹੋ ਜਾਂਦਾ।
ਓਕੇ, ਸੋ ਪੰਜਾਬ ਦੇ ਜਾਂ ਪੰਜਾਬੀ ਦੇ ਜਿਹੜੇ ਮੁਹਾਵਰੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਕਿਹੜੇ ਮੁਹਾਵਰੇ ਨੂੰ ਯੂਜ਼ ਕਰਕੇ ਅਗਰ ਤੁਹਾਨੂੰ ਟਾਈਟਲ ਜਾਂ ਫਿਲਮ ਬਣਾਉਣੀ ਪਵੇ ਤਾਂ ਤੁਸੀਂ ਕਰੋਗੇ ਯੂਜ਼?
ਮੈਂ ਤਾਂ ਬਹੁਤ ਮੁਹਾਵਰੇ ਯੂਜ਼ ਕਰਦਾ ਮਤਲਬ ਮੇਰੀਆਂ ਫਿਲਮਾਂ 'ਚ, ਔਰ ਇਨਫੈਕਟ ਮੈਂ ਜਦੋਂ ਕੋਈ ਫਿਲਮ ਕਰਦਾ, ਜੇ ਉਸ ਤਰੀਕੇ ਦਾ ਕਿਰਦਾਰ ਹੈ ਤਾਂ ਮੈਂ ਉਹ ਮੁਹਾਵਰੇ ਪੜ੍ਹਦਾ ਜਾ ਕੇ ਕਿ ਕਿਹੜੇ ਕਿਹੜੇ ਯੂਜ਼ ਹੋ ਸਕਦੇ।
ਹੂੰ That's nice.
ਕੋਈ ਨਵਾਂ ਮਿਲਦਾ ਤਾਂ ਉਹਨਾਂ ਨੂੰ ਮੈਂ ਲਿਖ ਕੇ ਇੱਕ ਫੋਲਡਰ 'ਚ ਰੱਖਦਾ, ਕਦੇ ਯੂਜ਼ ਹੋ ਸਕਦੇ। ਸੋ ਮਤਲਬ ਹੁਣ ਐਂ ਕੋਈ ਪਰਟੀਕੂਲਰ ਤਾਂ ਨਹੀਂ ਕੁਝ ਕਹਿ ਸਕਦੇ, ਪਰ ਬਹੁਤ ਸਾਰੇ ਮੁਹਾਵਰੇ।
ਓਕੇ. ਸੋ ਤੁਹਾਡਾ ਸਭ ਤੋਂ ਖਤਰਨਾਕ ਫਿਲਮ ਮੇਕਿੰਗ ਡਿਸੀਜਨ ਕਿਹੜਾ ਸੀਗਾ ਜੋ ਤੁਹਾਨੂੰ ਲੱਗਿਆ ਕਿ ਮੈਨੂੰ ਰਿਸਕ ਲੈਣਾ ਚਾਹੀਦਾ ਸੀ ਜਾਂ ਨਹੀਂ ਲੈਣਾ ਚਾਹੀਦਾ ਸੀਗਾ?
ਸਭ ਤੋਂ ਖਤਰਨਾਕ ਤਾਂ ਕਿਸਮਤ ਹੀ ਕਹਿ ਸਕਦੇ ਹਾਂ, ਕਿਉਂਕਿ ਮੈਨੂੰ ਬਹੁਤ ਲੋਕਾਂ ਨੇ ਕਿਹਾ ਸੀ ਵੀ ਇਹ ਫਿਲਮ ਪੰਜਾਬੀ ਇੰਡਸਟਰੀ 'ਚ ਨਾ ਬਣਾ, ਇਹ ਕਿਸੇ ਨੇ ਨਹੀਂ ਦੇਖਣੀ।
ਹੂੰ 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 ਓਕੇ।
ਸੋ ਬਾਕੀ ਸਾਰੀਆਂ ਫਿਲਮਾਂ ਤਾਂ ਉਹਦੇ 'ਤੇ ਬੇਸਡ ਹੀ ਹੈ ਮੇਰੀਆਂ।
ਸੋ ਕੋਈ ਤਿੰਨ ਕਲਰਸ ਯੂਜ਼ ਕਰਕੇ ਪੂਰੀ ਫਿਲਮ ਤਿਆਰ ਕਰਨੀ ਹੋਵੇ, ਕਿਹੜੇ ਤਿੰਨ ਕਲਰਸ ਹੋਣਗੇ?
ਪਹਿਲਾ ਤਾਂ ਆਹ ਆਹ ਮੇਰਾ ਫੇਵਰੇਟ ਹੈ।
ਓਕੇ, ਅੱਜ Tania ਫੇਵਰੇਟ ਹੈ।
ਸੋ ਇਹ ਤੁਸੀਂ ਮੇਰੀਆਂ ਬਹੁਤ ਸਾਰੀਆਂ ਫਿਲਮਾਂ 'ਚ ਦੇਖੋਗੇ ਤਾਂ ਪੋਸਟਰਾਂ 'ਚ ਇਹੀ ਕਲਰ ਹੁੰਦਾ।
ਓਕੇ।
ਸੋ ਇਹ ਮੈਨੂੰ ਬਹੁਤ ਪਸੰਦ ਹੈ। ਦੂਜਾ ਰੈੱਡ ਔਰ ਤੀਜਾ ਬਲੈਕ।
ਓਕੇ, ਸੋ ਜੇ ਤੁਸੀਂ ਇੱਕ ਵਿਲਨ ਨੂੰ ਸਭ ਤੋਂ ਪਿਆਰਾ ਇਨਸਾਨ ਦਿਖਾਓ ਫਿਲਮ ਦੇ ਵਿੱਚ ਤੇ ਆਡੀਅੰਸ ਦਾ ਰਿਐਕਸ਼ਨ ਕੀ ਹੋਏਗਾ?
ਐਕਚੁਅਲੀ ਮੈਨੂੰ ਇਹ ਜੋ ਤੁਸੀਂ ਕਿਹਾ, ਮੈਂ ਇੱਥੇ ਸੋਚਦਾ ਵੀ ਹੁੰਦਾ ਕਿ ਕਦੇ ਕਦੇ ਇਸ ਪਰਸਪੈਕਟਿਵ ਨਾਲ ਵੀ ਕੋਈ ਮੈਂ ਫਿਲਮ ਲਿਖੂੰਗਾ ਕਿ ਜਿਹਦੇ 'ਚ ਵਿਲਨ, ਮਤਲਬ ਅਕਸਰ ਕੀ ਹੁੰਦਾ ਕਿ ਵਿਲਨ ਹੁੰਦਾ ਤਾਂ ਉਹਨੂੰ ਵਿਚਾਰਾ ਬਣਾ ਦਿੱਤਾ ਜਾਂਦਾ, ਉਹਨੂੰ ਸ਼ੇਡ ਦਿੱਤੀ ਜਾਂਦੀ ਹੈ, ਪਰ ਮੈਨੂੰ ਹੈ ਕਿ ਉਹ ਵਿਲਨ ਵਿਲਨ ਹੀ ਰਵੇ, ਬਟ ਕਹਾਣੀ ਉਹਦੀ ਹੋਵੇ।
ਓਕੇ। ਹੂੰ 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 That's good. ਸੋ ਤੁਹਾਡਾ ਡ੍ਰੀਮ ਕੀ ਹੋਵੇਗਾ, ਫਿਲਮ ਨੂੰ ਆਸਕਰ ਮਿਲੇ ਜਾਂ ਫਿਰ ਫਿਲਮ ਵੀਹ ਸਾਲ ਬਾਅਦ ਵੀ ਟੀਵੀ ਤੇ ਉਦਾਂ ਹੀ ਫਰੈਸ਼ਨੈਸ ਦੇ ਨਾਲ ਚੱਲੇ?
ਆਸਕਰ ਮਿਲੇ definitely, Oscar ਤਾਂ।
That's good, that's good, that's good. So ਬਹੁਤ ਸੋਹਣਾ ਸਰ, ਤੁਸੀਂ ਬੜੇ ਸੋਹਣੇ ਜਵਾਬ ਦਿੱਤੇ
Thank you, thank you.
ਤਾਂ ਸੱਚੀ ਬਹੁਤ ਸੋਹਣੇ ਸੀ। ਤੇ ਤੁਸੀਂ ਇਹ ਆਈਪੀਐਸ ਕੀ ਇਹ ਪੇਪਰ ਕਲੀਅਰ ਕਰਨ ਲਈ ਮੇਰੇ ਤੋਂ ਵੀ ਪੁੱਛੋਗੇ ਐਗਜ਼ਾਮ?
ਹੈ ਨਾ?
ਇਹਨਾਂ ਨੇ ਤਾਂ ਬਹੁਤ ਸੋਹਣੇ ਸਰ ਨੇ ਆਨਸਰ ਦਿੱਤੇ, ਮੈਂ ਨਹੀਂ ਦੇ ਸਕਦੀ ਇਹਨੇ ਆਨਸਰ।
ਓਕੇ। ਨਹੀਂ ਨਹੀਂ, ਆ ਜਾਣਾ, ਕੋਈ ਨਹੀਂ।
ਤਾਂ ਪੀਸੀਐਸ ਦਾ ਪੇਪਰ ਸੀ।
ਬਹੁਤ ਸੋਹਣੇ ਜਵਾਬ ਦਿੱਤੇ ਹੈ ਨਾ
ਪਰ ਵਧੀਆ ਸੀ।
ਹਾਂ, ਬਹੁਤ ਬਹੁਤ ਸੋਹਣੇ ਕੁਐਸਚਨ ਸੀ ਐਂਡ ਆਨਸਰਸ ਵੀ ਬਹੁਤ ਸੋਹਣੇ ਸੀ, ਪਰ ਮੈਂ ਨਹੀਂ ਦੇ ਸਕਦੀ ਇੰਨੇ ਆਨਸਰ।
ਐਕਚੁਅਲੀ, ਬੜੇ ਐਕਿਊਰੇਟ ਔਰ ਬੜੇ ਨਹੀਂ ਨਹੀਂ ਨਹੀਂ, ਬੜੇ ਸਿੰਪਲ ਐਂਡ ਕ੍ਰਿਸਪੀ ਜਿਹੇ ਸਵਾਲ ਨੇ।
ਓਕੇ, ਹੈਲਪ।
ਸੋ Punjabi industry ਦੇ ਵਿੱਚ ਤੁਸੀਂ ਕਿਹੜਾ ਟ੍ਰੈਂਡ ਚੇਂਜ ਕਰਨਾ ਚਾਹੋਗੇ?
um ਮੈਂ ਯੈਸ, ਪੈਸੇ ਵੀ ਮਿਲਣ ਤੇ ਟ੍ਰੀਟਮੈਂਟ ਵੀ।
ਕੁੜੀਆਂ ਨੂੰ ਬਰਾਬਰ ਪੈਸਾ ਮਿਲੇ
ਵੀ ਆਰ ਬਲੈਸਡ, ਸਾਡੇ ਨਾਲ we don't face any discrimination, but to all the other women ਜਿਹੜੀਆਂ
ਹੂੰ
ਹਰ ਡਿਪਾਰਟਮੈਂਟ 'ਚ।
ਚਾਹੇ ਐਚ ਓ ਡੀ ਨੇ, ਕੋਈ ਡਿਪਾਰਟਮੈਂਟ ਦਾ ਮੇਕਅਪ ਹੈ, ਸਾਰਿਆਂ ਨੂੰ ਬਹੁਤ ਵਧੀਆ ਟ੍ਰੀਟਮੈਂਟ ਮਿਲੇ and equality in payment as well.
okay. ਜੇ ਤੁਹਾਨੂੰ ਆਪਣੀ ਲਾਈਫ ਤੇ ਇੱਕ ਫਿਲਮ ਬਣਾਉਣੀ ਪਵੇ, ਤੁਹਾਡੀ ਸਟੋਰੀ 'ਚ ਸੁਪਨਾ ਮੂਮੈਂਟ ਕਿਹੜਾ ਹੋਵੇਗਾ?
ਸੁਪਨਾ ਮੋਮੈਂਟ, ਹਾਂ, ਉਹ ਫਿਲਮ ਕਰਨਾ ਹੀ ਮੇਰੀ ਲਾਈਫ ਦਾ ਸੁਪਨਾ ਮੋਮੈਂਟ ਹੋਏਗਾ।
ਸੁਫਨਾ ਫਿਲਮ ਦਾ ਮਿਲਣਾ।
ਸੋ ਕਿਹੜਾ ਰੋਲ ਆ ਤੁਹਾਡੇ ਕੰਫਰਟ ਜ਼ੋਨ ਤੋਂ ਬਾਹਰ ਸੀਗਾ ਅੱਜ ਤੱਕ, ਅਗਰ ਤੁਸੀਂ ਕੋਈ ਕੀਤਾ ਹੋਵੇ ਤਾਂ?
ਅਮ, ਇਹ ਸਭ ਤੋਂ ਜ਼ਿਆਦਾ ਐਨਰਜੀ ਟੇਕਿੰਗ ਰੋਲ ਸੀ।
ਓਕੇ।
ਕੰਫਰਟ ਜ਼ੋਨ ਤੋਂ ਤੇ ਮੋਸਟਲੀ ਬਾਹਰ ਹੈ। ਲੇਖ ਵਾਲਾ ਰੋਲ ਬਹੁਤ ਜ਼ਿਆਦਾ ਕੰਫਰਟ ਜ਼ੋਨ ਤੋਂ ਬਾਹਰ ਸੀ ਸੈਕਿੰਡ ਹਾਫ ਉਹਦਾ, ਬਟ ਇਹ ਬਹੁਤ ਟੂ ਮੱਚ ਐਨਰਜੀ ਟੇਕਿੰਗ।
ਤੁਹਾਡਾ ਫੇਵਰੇਟ ਔਨ ਸਕਰੀਨ ਲੁੱਕ ਕਿਹੜਾ ਸੀ ਜੋ ਤੁਸੀਂ ਪਰਸਨਲੀ ਵੀ ਪਸੰਦ ਕੀਤਾ?
ਅ ਕਿਸਮਤ to the Bob cut.
Okay, ਸੋ ਜੇ ਤੁਸੀਂ ਆਪਣੀ ਬਿਊਟੀ ਰੂਟੀਨ ਦੇ ਵਿੱਚ ਸਿਰਫ ਤਿੰਨ ਚੀਜ਼ਾਂ ਰੱਖ ਸਕਦੇ ਹੋ ਤਾਂ ਕਿਹੜੀਆਂ ਤਿੰਨ ਚੀਜ਼ਾਂ ਹੋਣਗੀਆਂ?
Um vitamin C, sunscreen and a very light gel moisturizer.
Okay, so ਅਗਰ ਤੁਸੀਂ ਐਨੀਮੇਸ਼ਨ ਫਿਲਮ ਦੇ ਵਿੱਚ ਹੀਰੋਇਨ ਦੀ ਵੌਇਸ ਬਣੋ ਤਾਂ ਤੁਹਾਡਾ ਡ੍ਰੀਮ ਕੈਰੈਕਟਰ ਕਿਹੜਾ ਹੋਵੇਗਾ?
Ah, um, ਕਿਹੜਾ ਹੋਵੇਗਾ?
ਅੱਛਾ,
ਨ- ਨਹੀਂ, ਡਿਜ਼ਨੀ ਦੀਆਂ ਫਿਲਮਾਂ I would love to do Cinderella and ਉਹ ਜਿਹਦੇ ਇੱਕ ਦੇ ਵਾਲ ਬਹੁਤ ਲੰਬੇ ਹੁੰਦੇ, Rapunzel, ਯਾ।
Cinderella, Moana, Sleeping Beauty, Rapunzel. ਕੀ ਬਾਤ ਹੈ।
ਸੋ ਕੋਈ ਰੋਲ ਜੋ ਤੁਸੀਂ
ਸਾਰੀਆਂ ਪਤਾ ਹੁੰਦਾ।
ਮੈਮ ਵੇਖਦੇ ਨੇ ਨਾਲ।
ਦੇਖਦੀ ਹਾਂ।
ਹਾਂ ਨਾਈਸ ਨਾਈਸ। ਸੋ ਕੋਈ ਰੋਲ ਜੋ ਤੁਸੀਂ ਕਰਨਾ ਚਾਹੁੰਦੇ ਹੋ ਲੇਕਿਨ ਪੰਜਾਬੀ ਇੰਡਸਟਰੀ ਹਾਲੇ ਤੱਕ ਤਿਆਰ ਨਹੀਂ ਹੈ?
I think ਮੈਂ ਗੰਗੂਬਾਈ ਵਰਗੇ ਬੋਲਡ ਅਟੈਂਪਟ ਵੀ ਕਰਨਾ ਚਾਹੁੰਦੀ ਹਾਂ and it's gonna take some time.
ਅਮ, ਆਪਣੀ ਕਿਸੇ ਵੀ ਫਿਲਮ ਦੇ ਲਈ ਕੋਈ ਡਰਾਸਟਿਕ ਚੇਂਜ ਕਰਨਾ ਚਾਹੁੰਦੇ ਹੋ? ਕੋਈ ਥਾਟਸ ਔਨ ਕਿ ਯੈਸ, ਆਹ ਲੁੱਕ ਮੈਂ ਚਾਹੁੰਦੀ ਕੁਝ ਸਿਨੇਮਾ ਤੇ ਦਿਖਾਂ ਐਵੇਂ ਦੀ ਆ?
ਮੈਨੂੰ ਲੱਗਦਾ ਬਹੁਤ ਸਾਰੀਆਂ ਲੁੱਕਸ ਨੇ ਜੋ ਮੈਂ ਬਹੁਤ ਛੋਟੇ ਕਰੈਕਟਰਸ 'ਚ ਯੂਜ਼ ਕੀਤੀਆਂ ਹੈ ਨਾ, ਉਹ ਡਰਾਸਟਿਕਲੀ ਉਹਦਾ ਅਸੀਂ ਉਹਨੂੰ ਕਿਤੋਂ ਕੱਢ ਕੇ ਅੱਗੇ ਯੂਜ਼ ਕਰ ਸਕਦੇ ਹਾਂ। Let's see, drastic change ਹੀ ਹੋਏਗਾ ਉਹ ਜੇ ਮੈਂ ਕਿਸੇ ਇੱਕ ਲੁੱਕ ਨੂੰ ਕਿਸੇ ਦੂਸਰੇ ਪਾਰਟ 'ਚ ਲੈ ਕੇ ਆਵਾਂ।
okay, ਨਾਈਸ। ਸੋ ਕਿਆ ਤੁਸੀਂ ਕਦੇ ਡਾਇਰੈਕਟਰ ਨੂੰ ਔਨ ਸੈਟ ਕਨਵਿੰਸ ਕੀਤਾ ਹੈ ਕਿ ਇਹ ਡਾਇਲੋਗ ਪਲੀਜ਼ ਚੇਂਜ ਕਰ ਦਿਓ?
ਨਹੀਂ, ਮੈਂ ਵਰਡ ਟੂ ਵਰਡ ਵਾਲਾ ਪਰਸਨ ਆ।
ਤੁਸੀਂ ਕਰ ਦਿੰਦੇ ਹੋ?
ਮੈਨੂੰ ਜੋ ਵਰਡ ਦੇ ਦਿਓ। ਹਾਂ, ਥੋੜਾ ਬਹੁਤ if it is taking more strength ਤੇ ਮੈਂ ਟਾਈਮ ਜ਼ਰੂਰ ਥੋੜਾ ਲੈ ਲੈਂਦੀ ਹਾਂ ਵੀ ਮੈਨੂੰ ਇਹ ਪੜ੍ਹ ਲੈਣ ਦਿਓ, ਮੇਰੇ ਦਿਮਾਗ 'ਚ ਫਿੱਟ ਹੋ ਲੈਣ ਦਿਓ, ਬਟ ਮੈਂ ਚੇਂਜਸ ਨਹੀਂ ਕਰਵਾਉਂਦੀ ਕਿਸੇ ਚੀਜ਼।
ਓਕੇ, ਸੋ ਆਪਣੀ ਬਿਊਟੀ ਦੇ ਲਈ ਸਭ ਤੋਂ ਅ, ਅਜੀਬ ਕੰਪਲੀਮੈਂਟ ਕਿਹੜਾ ਸੁਣਿਆ ਅੱਜ ਤੱਕ?
ਮੈਨੂੰ ਮੇਰੀ ਪਹਿਲੀ ਫਿਲਮ ਚੋਂ ਕੱਢਤਾ ਗਿਆ ਸੀ, ਕਹਿੰਦੇ ਇਹਦਾ ਰੰਗ ਬਹੁਤ ਗੋਰਾ ਹੈ, ਆਡੀਸ਼ਨ 'ਚ ਕੈਂਸਲ ਕਰਤਾ।
ਓ
ਕਹਿੰਦੇ ਐਕਟਿੰਗ is okay, ਪਰ ਸਾਨੂੰ ਗਰੀਬ ਜਿਹੀ ਕੁੜੀ ਵਿਖਾਣੀ ਹੈ ਅਸੀਂ, ਆਹ ਦੇਖੋ ਪੈਸੇ ਵੀ ਨਹੀਂ।
ਅੱਛਾ,
ਆਮ ਲਾਈਕ, ਉਹਦੇ 'ਚ ਰੰਗ ਦਾ ਕੀ ਹੈ, ਉਹ ਤੇ ਕਿਸੇ ਘਰੇ ਵੀ ਹੋ ਸਕਦਾ।
ਰੰਗ ਦਾ ਕੀ? Yeah.
ਹਮ ਸੋ Punjabi cinema ਦੇ ਵਿੱਚ ਅਗਰ ਤੁਹਾਨੂੰ ਕੋਈ ਇਦਾਂ ਦੀ ਫਿਲਮ ਮਿਲੇ ਕਿ ਉਹ ਰੋਲ ਕਦੇ ਤੁਸੀਂ ਐਕਸੈਪਟ ਨਹੀਂ ਕਰੋਗੇ, ਉਹ ਕਿਹੜਾ ਰੋਲ ਹੋਏਗਾ? ਕਦੇ ਵੀ ਐਕਸੈਪਟ ਹੀ ਨਹੀਂ ਕਰੋਗੇ ਕਿ ਨਹੀਂ ਯਾਰ, ਇਹ ਮੈਂ ਕਰੂੰਗੀ ਨਹੀਂ।
Mm,
That's a good question. I,
it's actually hard. So
ਜਿਹਦੀ ਇੰਪੋਰਟੈਂਸ ਨਾ ਹੋਵੇ।
ਜੋ ਇੰਪੋਰਟੈਂਸ ਵੀ ਜਿਹੜਾ ਸੋਸ਼ਲੀ ਜਨਰੇਸ਼ਨ ਨੂੰ ਆਪਦੇ ਫੈਮਿਲੀ ਤੋਂ ਦੂਰ ਕਰਦੇ ਤੇ ਉਹਨਾਂ ਦੇ ਵਜੂਦ ਤੋਂ ਹੀ ਤੋੜਦੇ, ਉਹ ਉਹ ਰੋਲ ਮੈਂ ਨਹੀਂ ਕਰੂੰਗੀ ਜਿੰਨੇ ਮਰਜ਼ੀ ਮੈਨੂੰ ਪੈਸੇ ਮਿਲਦੇ ਹੋਣ, because ਮੈਨੂੰ ਪਤਾ ਹੈ ਕਿ ਫਿਲਮਸ ਦਾ ਜਨਰੇਸ਼ਨਸ ਤੇ ਇੰਪੈਕਟ ਹੁੰਦਾ and they copy what stars are doing.
ਹੂੰ ਹੂੰ
So ਜੇ ਉਹ ਡਿਸਰਿਸਪੈਕਟ ਕਰਦੇ ਹੈ ਪੇਰੈਂਟਸ ਦੀ, ਤਾਂ ਉਹ ਵੀ ਡਿਸਰਿਸਪੈਕਟ ਸਮਵੇਅਰ ਉਹਨਾਂ ਲਈ ਜਰਨਲਾਈਜ਼ I think ਹੋ ਜਾਂਦਾ, ਸਟੈਂਡਰਡ ਸੈੱਟ ਹੋ ਜਾਂਦੇ। ਸੋ ਮੈਂ ਗਲਤ ਸਟੈਂਡਰਡਸ ਸੈੱਟ ਨਹੀਂ ਕਰੂੰਗੀ to as much extent I can do.
ਹੂੰ Okay, so very well played. ਹੁਣ Neeru ਮੈਮ, ਤੁਹਾਡੀ ਟਰਨ ਹੈ।
ਔਖੇ ਸੀਗੇ ਕੁਐਸਚਨ।
ਨਹੀਂ, ਪਰ it was interesting, ਤੁਸੀਂ ਸੋਹਣੇ ਦਿੱਤੇ ਆ ਜਵਾਬ।
Now I'm waiting for you.
okay, So ma'am, ਜੇ ਤੁਹਾਡੀ ਜ਼ਿੰਦਗੀ ਦਾ ਸਾਊਂਡ ਟਰੈਕ ਸਿਰਫ ਇੱਕ ਫੋਕ ਇਨਸਟਰੂਮੈਂਟ ਦੇ ਨਾਲ ਬਣਾਇਆ ਜਾਵੇ, ਤੁਸੀਂ ਕਿਹੜਾ ਚੂਜ਼ ਕਰੋਗੇ ਇਨਸਟਰੂਮੈਂਟ?
so bad at all.
ਅਲਗੋਜ਼ੇ, ਤੁੰਬੀ ਜਾਂ ਫਿਰ ਸਰੰਗੀ, ਜਾਂ ਕੋਈ ਤੁਹਾਡਾ personal favourite?
Ding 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 ding. Which one is that one?
ਤੁੰਬੀ।
Tumbi.
Okay, nice. So beauty, talent ਜਾਂ ਡਿਸਪਲਿਨ, ਤੁਹਾਡੇ ਮੁਤਾਬਿਕ ਸਭ ਤੋਂ ਜ਼ਿਆਦਾ ਲੰਬਾ ਕਰੀਅਰ ਕਿਹੜਾ ਫੈਕਟਰ ਬਣਾਉਂਦਾ?
Discipline.
Nice. ਅਗਰ ਤੁਸੀਂ ਇੱਕ ਦਿਨ ਦੇ ਲਈ ਅ, ਆਪਣੇ ਕਿਸੇ ਹੋਰ ਸਟਾਰ ਦੀ ਜ਼ਿੰਦਗੀ ਜੀਣਾ ਚਾਹੋ ਤਾਂ ਉਹ ਕਿਹੜੇ ਹੋ ਸਕਦੇ ਨੇ? ਵੈਸੇ ਇਹ ਸਵਾਲ ਮੈਨੂੰ Tania ਨੂੰ ਵੀ ਕਰਨਾ ਚਾਹੀਦਾ ਸੀ ਵੀ ਕੁਝ।
Salma Salma Hayek ਜਾਂ Jennifer Lopez. ਸੋ ਜਿੰਨੇ ਵੀ ਉਹਨਾਂ ਦੇ ਬਿਊਟੀ ਸੀਕ੍ਰੇਟਸ ਆ, ਉਹ ਮੈਨੂੰ ਚਾਹੀਦੇ ਆ, ਜਾਂ ਰੇਖਾ ਜੀ। ਹਾਂ।
ਸੋ Punjabi cinema 'ਚ ਅਗਰ ਇੱਕ ਰਿਵਰਸ ਫਿਲਮ ਬਣਾਈ ਜਾਵੇ ਜਿਹੜੀ ਐਂਡਿੰਗ ਤੋਂ ਸਟਾਰਟ ਹੋਵੇ, ਐਂਡ ਤੋਂ ਚੱਲ ਕੇ ਸ਼ੁਰੂ ਤੇ ਉਹਦਾ ਮਤਲਬ ਸਟਾਰਟਿੰਗ ਉਹਦੀ ਐਂਡਿੰਗ ਹੋਵੇ, ਸੋ ਤੁਹਾਡੇ ਅ, ਤੁਹਾਡਾ ਡ੍ਰੀਮ ਰੋਲ ਕੀ ਹੋਏਗਾ ਉਹਦੇ ਵਿੱਚ?
ਕਲੀ ਜੋਟਾ, because I want to know ਕਿ actually <laughs> ਕੀ ਹੋਗਾ ਉਸ ਤੋਂ ਬਾਅਦ।
Oh nice, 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 nice. ਸੋ ਤੁਹਾਨੂੰ ਲੱਗਦਾ ਮੈਮ ਕਿ ਬਿਊਟੀ ਨੂੰ ਮੇਨਟੇਨ ਕਰਨਾ ਇੰਡਸਟਰੀ ਦੇ ਵਿੱਚ ਐਕਟਿੰਗ ਤੋਂ ਜ਼ਿਆਦਾ ਪ੍ਰੈਸ਼ਰਾਈਜ਼ ਹੈ?
ਅਬ ਪ੍ਰੈਸ਼ਰ ਤਾਂ ਹੈ ਲੁੱਕਸ, I think females ਲਈ ਜ਼ਿਆਦਾ, um ਸਪੈਸ਼ਲੀ ਏਜਿਜ਼ਮ ਬਹੁਤ ਹੈ, ਸੋ ਉਹ ਪ੍ਰੈਸ਼ਰ ਵੀ ਹੁੰਦਾ ਹੈ। And I think male actors ਨੂੰ ਕਦੇ ਕੁਛ, ਮਤਲਬ ਜੋ ਮੇਰੇ ਬੈਚ ਦੇ ਵੀ ਹੈ, ਕਦੇ ਉਹਨਾਂ ਨੂੰ ਮਤਲਬ ਕੋਈ ਪੁੱਛਦਾ ਨਹੀਂ, ਕਮੈਂਟ ਨਹੀਂ ਕਰਦਾ, but it's always an issue ਕਿ "Wow, you look so good." ਮਤਲਬ ਇਹ ਕੋਈ honestly miracle ਨਹੀਂਗਾ। ਮੈਂ ਪਹਿਲੀ ਐਕਟ੍ਰੈਸ ਨਹੀਂ, ਜੇ ਤੁਸੀਂ ਹਾਲੀਵੁੱਡ ਦੇਖੋਗੇ ਜਾਂ ਬਾਲੀਵੁੱਡ ਵੀ ਦੇਖ ਲਓ ਸਰ।
ਨਹੀਂ ਮੈਮ, ਸਾਡੇ ਲਈ ਤਾਂ ਤੁਸੀਂ ਹੋ ਹਾਲੀਵੁੱਡ, ਬਾਲੀਵੁੱਡ, ਬਾਲੀਵੁੱਡ ਸਭ Neeru Bajwa ਹੈ।
I know, thank you, but I the pressure pressure ਤਾਂ ਹੁੰਦਾ ਹੈ ਫੀਮੇਲਸ ਲਈ।
ਸੋ ਜਦੋਂ ਤੁਸੀਂ ਮੈਮ ਆਪਣੀ ਅ, ਪਹਿਲੀ ਫਿਲਮ ਦੇ ਸੈੱਟ ਨੂੰ ਯਾਦ ਕਰਦੇ ਹੋ ਤੇ ਅੱਜ ਦੇ ਸੈਟਸ ਦੇ ਨਾਲ ਅਗਰ ਕੰਪੇਅਰ ਕਰਦੇ ਹੋ ਤਾਂ ਕਿੰਨਾ ਕੁ ਜ਼ਮੀਨ ਆਸਮਾਨ ਦਾ ਫਰਕ?
Uh, ਅਸਾਂ ਨੂੰ ਮਾਨ ਵਤਨਾਂ ਦਾ is like, ਆਈ ਵਿਸ਼ ਕਿ ਹਰ ਹਰ ਕੁੜੀ ਨੂੰ ਨਾ ਮੰਜੀ ਵਰਗੇ, ਅਮ, ਪਹਿ- ਪਹਿਲੇ ਡਾਇਰੈਕਟਰ ਮੰਜੀ ਵਰਗੇ ਮਿਲਣ, because ਮੈਂ ਜੋ ਸਿਕਿਉਰਿਟੀ ਉੱਥੇ ਤੇ ਸੇਫਨੈਸ ਫੀਲ ਕੀਤੀ ਆ, I I think it's very rare. ਮੈਨੂੰ ਆਏਂ ਲੱਗਾ ਕਿ ਸੀਰੀਅਸ, ਮਤਲਬ ਜਿਵੇਂ ਮੇਰੇ ਫਾਦਰ ਸੀਗੇ ਮੰਜੀ, ਤੇ ਸ- ਸਾਰਿਆਂ ਲਈ ਮਤਲਬ it was just such a safe environment. But ਅੱਜ ਵੀ ਸ- ਨਾ, ਚਲੋ ਨਹੀਂ ਬੋਲਦੇ।
ਨਹੀਂ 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 ਮੈਮ, ਨਹੀਂ, ਪਲੀਜ਼।
ਸੋ ਪੰਜਾਬੀ ਇੰਡਸਟਰੀ 'ਚ ਇੱਕ ਐਕਟਰੈਸ ਨੂੰ ਰੈਲੇਵੈਂਟ ਬਣਾਏ ਰੱਖਣਾ ਜ਼ਿਆਦਾ ਮੁਸ਼ਕਿਲ ਹੈ ਜਾਂ ਫਿਰ ਫਿਲਮ ਨੂੰ ਇੱਕ ਫਿਲਮ ਨੂੰ ਹਿੱਟ ਕਰਨਾ?
I think ਹਰ ਮਤਲਬ not only Punjabi film industry relevant ਰਹਿਣਾ ਹੀ ਬਹੁਤ ਮੁਸ਼ਕਿਲ ਹੈ। You have to keep up with the times. ਜੇ ਤੁਸੀਂ ਨਹੀਂ ਟਾਈਮ ਨਾਲ, ਮਤਲਬ ਜੋ ਵੀ ਸੋਸ਼ਲ ਮੀਡੀਆ ਨਾਲ ਚੇਂਜਸ ਹੁੰਦੇ ਆ, ਟ੍ਰੈਂਡਸ ਨਾਲ, you have to be updated, so and you have to find a way ਕਿ ਰੈਲੇਵੈਂਟ ਰਹਿਣਾ, ਸੋ ਉਹ ਬਹੁਤ ਮੁਸ਼ਕਿਲ ਹੈ।
ਸੋ ਮੈਮ, ਨਿਊ ਕਮਰਸ ਵਾਲੀ ਐਨਰਜੀ ਕਿਵੇਂ ਮੇਨਟੇਨ ਰੱਖਦੇ ਹੋ?
I don't know, forever twenty-one, ਉਹ ਤਾਂ ਮੈਨੂੰ ਆਪ ਨੂੰ ਨਹੀਂ ਪਤਾ।
ਓਕੇ, ਸੋ ਤੁਸੀਂ ਮੈਮ ਬਿਲੀਵ ਕਰਦੇ ਹੋ ਕਿ ਇਨਰ ਪੀਸ ਦੀ ਵਜ੍ਹਾ ਦੇ ਨਾਲ ਫੇਸ ਤੇ ਗਲੋ ਆਉਂਦਾ ਹੈ ਜਾਂ ਫਿਰ ਸਿਰਫ ਸਕਿਨ ਕੇਅਰ ਰੂਟੀਨ ਕਮਾਲ ਦੀ ਹੋਣੀ ਚਾਹੀਦੀ ਹੈ?
ਮੈਂ ਬਲੀਵ ਕਰਦੀ ਹਾਂ ਕਿ ਇਨਰ ਪੀਸ ਨਾਲ, ਮਤਲਬ ਉਹ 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 ਰਿਫਲੈਕਟ ਕਰਦਾ ਹੈ।
ਤੇ ਤੁਸੀਂ ਮੈਮ ਆਪਣਾ ਇਨਰ ਪੀਸ ਕਿਵੇਂ ਸਰਚ ਕਰਦੇ ਹੋ?
ਨਹੀਂ, ਸਰਚ ਕਰਨ ਦੀ ਲੋੜ ਹੀ ਨਹੀਂ ਹੈ ਮੇਰੇ ਕੋਲ। I I'm I'm so content, I'm so happy and um, grateful ਕਿ ਮੇਰੇ ਲਈ, ਮਤਲਬ ਮੈਂ ਹਰ ਚੀਜ਼ ਲਈ ਮੈਂ ਗ੍ਰੇਟਫੁਲ ਹਾਂ।
ਪੋਜ਼ਿਟਿਵਿਟੀ ਕਿਵੇਂ ਆਉਂਦੀ ਹੈ ਮੈਮ?
I don't know.
ਤੁਹਾਨੂੰ ਪ੍ਰੈਸ਼ਰ ਨਹੀਂ ਫੀਲ ਹੁੰਦਾ? ਤੁਹਾਡੇ ਤੋਂ ਸਾਰੇ ਇਹੀ ਸਵਾਲ ਪੁੱਛਦੇ ਆ।
ਯਾ, ਮੈਨੂੰ I don't know, ਮੈਨੂੰ ਮੈਨੂੰ honestly ਨਾ ਕੋਈ ਜੈਲਸੀ ਹੈ ਨਾ ਕੁਝ। ਦਿਲ ਦੁਖਦਾ ਜਦੋਂ ਕੋਈ ਮਤਲਬ you know ਕੁਝ somebody hurts me in some way, but ਮੈਂ ਆਪਦੇ ਆਪ ਨੂੰ ਚੇਂਜ ਨਹੀਂ ਕਰਨਾ ਚਾਹੁੰਦੀ। ਆਈ ਲਾਈਕ ਲਾਈਕ ਕਿ ਮੈਂ ਜਿਵੇਂ ਵੀ ਹਾਂ ਉਵੇਂ ਹੀ ਰਵਾਂ।
That's good. ਸੋ ਆਪਣੇ ਕਰੀਅਰ ਦਾ ਮੈਮ ਤੁਹਾਡਾ ਸਭ ਤੋਂ ਜ਼ਿਆਦਾ ਰਿਸਕੀ ਕੈਰੈਕਟਰ ਕਿਹੜਾ ਸੀਗਾ?
I think ਕਲੀ ਜੋਟਾ। I think ਉਹਦੇ ਲਈ ਅਸੀਂ ਸਾਰੇ ਮਤਲਬ ਅਸੀਂ ਫਿਲਮ 'ਚ ਬਲੀਵ ਕਰਦੇ ਸੀ, ਪਰ ਫਿਰ ਵੀ ਸਾਰੇ ਕਹਿੰਦੇ ਸੀ, ਜਿਵੇਂ ਜਗਦੀਪ ਜੀ ਨੂੰ ਕਿਹਾ ਕਿ ਲਾਈਕ ਕਿਸਮਤ ਬਾਰੇ, ਸਾਨੂੰ ਵੀ ਇਹੀ ਸੀ ਕਿ ਪਤਾ ਨਹੀਂ ਆਡੀਅੰਸ ਐਕਸੈਪਟ ਕਰੂਗੀ ਜਾਂ ਨਹੀਂ।
ਕੀ ਬਾਤ ਹੈ। ਸੋ ਜੇ ਤੁਸੀਂ ਆਪਣੇ ਕਰੀਅਰ ਨੂੰ ਦੁਬਾਰਾ ਸ਼ੁਰੂ ਕਰੋ ਤਾਂ ਤੁਹਾਡਾ ਪਹਿਲਾ ਪ੍ਰੋਜੈਕਟ ਕਿਹੜਾ ਹੋਵੇਗਾ?
ਮੈਂ ਕੁਝ ਨਹੀਂ ਚੇਂਜ ਕਰੂੰਗੀ। I think I had a beautiful start.
Um industry 'ਚ ਕਦੇ ਐਦਾਂ ਦੀ ਸਿਚੁਏਸ਼ਨ ਬਣੀ ਜਾਂ ਐਦਾਂ ਦਾ ਕਦੇ ਟਾਈਮ ਆਇਆ ਕਿ ਤੁਹਾਨੂੰ ਲੱਗਣਾ ਪਵੇ ਕਿ ਮੈਨੂੰ ਗਿਵ ਅਪ ਕਰਨਾ ਚਾਹੀਦਾ ਜਾਂ ਕਦੇ ਗਿਵ ਅਪ ਕਰਨ ਦਾ ਥਾਟ ਆਇਆ?
ਹਾਂ ਹਾਂ, ਕਈ ਵਾਰ ਆਇਆ। I think ਵਿਆਹ ਤੋਂ ਬਾਅਦ ਆਇਆ ਸੀ, ਅਨਾਇਆ ਤੋਂ ਬਾਅਦ ਆਇਆ ਸੀ, ਹੁਣ ਰੀਸੈਂਟਲੀ ਵੀ ਆਇਆ ਸੀ। <laughs> ਸੋ ਬਟ ਉਹ ਇੱਕ ਯਾ ਕਦੇ ਕਦੇ you like let it go, just ਹੁਣ ਪੀਸਫੁਲੀ ਰਹਿੰਦੇ ਆ, ਸਟੇ ਐਟ ਹੋਮ, ਬਟ ਹਾਂ, ਆਇਆ ਕਈ ਵਾਰ।
ਸੋ ਇਹਨਾਂ ਚੀਜ਼ਾਂ ਨੂੰ ਮੈਮ, ਨੈਗੇਟਿਵ ਥਾਟਸ ਨੂੰ ਤੋਂ ਕਿਵੇਂ ਨਿਕਲਦੇ ਹੋ ਬਾਹਰ? ਕਿਉਂਕਿ ਆਪਣੇ ਆਪ ਜਾਂ ਫਿਰ ਕੋਈ ਅਹ, ਕਿਸੇ ਨਾਲ ਗੱਲ ਸ਼ੇਅਰ ਕਰਦੇ ਹੋ ਜਾਂ
ਯਾ, ਮੈਂ ਉਹ ਉਹ I don't think ਕਿ ਉਹ ਨੈਗੇਟਿਵ ਥਾਟ ਹੈ, ਜਸਟ ਕਈ ਵਾਰ ਲੱਗਦਾ ਕਿ ਛੱਡੋ ਯਾਰ, ਕਿੱਥੇ ਹੁਣ ਮਤਲਬ ਪੀਸਫੁਲੀ ਘਰੇ ਬਹਿੰਦੇ ਆ ਐਵੇਂ ਫਿਰ ਨਹੀਂ।
ਪਰ ਲੋਕ ਤੁਹਾਨੂੰ ਮਿਸ ਕਰਦੇ ਨੇ, ਮਤਲਬ ਮੈਨੂੰ ਲੱਗਦਾ ਕਿ ਤੁਸੀਂ ਮਹੀਨੇ ਬਾਅਦ ਸਕਰੀਨ ਤੇ ਆ ਜਾਇਆ ਕਰੋ ਆਪਣੇ ਆਪ।
ਮੇਰੀ ਫੈਮਿਲੀ ਮੈਨੂੰ ਕਹਿੰਦੇ, "ਨੋ, you can't." ਮੈਂ ਮੈਂ ਖੁਸ਼ ਵੀ ਨਹੀਂ ਹੋਣਾ। I think my true happiness, my first love is cinema, so ਬਸ ਮੈਨੂੰ ਆਹੀ ਪਤਾ, ਜਾਂ ਫੈਮਿਲੀ ਜਾਂ ਫਿਲਮਸ।
ਕੀ ਬਾਤ ਹੈ। ਸੋ Tania, ਜਿਹੜੀਆਂ ਫੈਮਲੀਜ਼ ਅੰਡਰਸਟੈਂਡ ਨਹੀਂ ਕਰਦੀਆਂ, ਜਿਵੇਂ ਹੈ ਨਾ ਆਪਾਂ ਕੈਮਰਾਜ਼ ਦੇ ਅੱਗੇ ਰਹਿਣਾ ਹੁੰਦਾ ਹੈ, ਆਪਣਾ ਮਤਲਬ ਆਪਣਾ ਲਾਈਫ ਸਟਾਈਲ ਹੋਰ ਹੈ, ਸੋ ਫੈਮਲੀਜ਼ ਕਿਉਂ ਅੰਡਰਸਟੈਂਡ ਨਹੀਂ ਕਰਦੀਆਂ? ਕਈ ਫੈਮਲੀਜ਼ ਦੇ ਵਿੱਚ ਅਸੀਂ ਦੇਖਿਆ ਹੈ ਨਾ ਬੱਚਿਆਂ ਨੂੰ ਲੈ ਕੇ ਡਿਸਪਿਊਟ ਹੁੰਦੇ ਆ, ਸੋ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਵੀ ਕਿੱਦਾਂ ਉਹਨਾਂ ਨੂੰ ਸਮਝਾਉਣਾ ਚਾਹੀਦਾ?
I think ਸਭ ਦੇ ਨਾ ਲਾਈਫ ਐਕਸਪੀਰੀਅੰਸ ਦੇ ਬੇਸਿਸ ਤੇ ਅਸੀਂ ਜੱਜਮੈਂਟ ਕਰਦੇ ਹਾਂ।
ਹੂੰ
ਜਿੰਨਾ ਜਿਹਦਾ ਐਕਸਪੀਰੀਅੰਸ ਹੈ ਕਿਸੇ ਚੀਜ਼ ਨਾਲ, ਉਹ ਉਸ ਬੇਸ ਤੇ ਆਪਣੀ ਜੱਜਮੈਂਟ ਬਣਾਉਂਦਾ ਵੀ ਇਹ ਠੀਕ ਹੋ ਸਕਦਾ ਕਿ ਨਹੀਂ। ਸੋ ਰਹੀ ਗੱਲ ਜੇ ਫੈਮਲੀਜ਼ ਅੰਡਰਸਟੈਂਡ ਨਹੀਂ ਕਰਦੀਆਂ ਐਂਡ you truly, ਜਿਵੇਂ ਮੇਰੇ ਘਰਦਿਆਂ ਨੂੰ ਨਹੀਂ ਪਸੰਦ ਸੀ ਵੀ ਮੈਂ ਇੱਥੇ ਆਵਾਂ, but I truly made them understand ਕਿ ਮੈਨੂੰ ਇੱਕ ਚਾਂਸ ਦਿਓ, ਜੇ ਕੰਮ ਨਹੀਂ ਕਰੂਗਾ then I'll come back to you.
ਉਹਨਾਂ ਨੇ ਫਿਰ ਇੱਕ ਇੱਕ ਨੈਗੋਸੀਏਸ਼ਨ ਹੁੰਦੀ ਹੈ, ਪਰਿਵਾਰ ਦਾ ਵੀ ਹੱਕ ਹੈ ਤੁਹਾਡੇ ਤੇ, ਪਰ ਤੁਹਾਡਾ ਵੀ ਆਪਣੇ ਆਪ ਤੇ ਹੈ। ਸੋ ਦੇ ਟੋਲਡ ਮੀ, ਪਹਿਲੇ ਪੜ੍ਹਾਈ ਪੂਰੀ ਕਰ, ਮਾਸਟਰਸ ਤੱਕ ਆਪਣੀ ਪੜ੍ਹਾਈ ਕਰ, ਜਸਟ ਇਨ ਕੇਸ ਜੇ ਉੱਥੇ ਨਹੀਂ ਕੁਝ ਹੋਇਆ ਤਾਂ you have a good option.
ਹੂੰ
ਫਿਰ ਮੈਂ ਉਹਨਾਂ ਦੀ ਗੱਲ ਕੱਟੀ ਨਹੀਂ। ਸੋ ਥੋੜ੍ਹਾ ਜਿਹਾ ਮੈਂ ਉਹਨਾਂ ਦੇ ਹਿਸਾਬ ਨਾਲ I completed my masters, then they let me come in. See, ਉਹ ਕੋਈ ਬੁਰਾ ਨਹੀਂ ਚਾਹੁੰਦੇ, ਜਾਂ ਤਾਂ ਉਹਨਾਂ ਨੂੰ ਬਹੁਤ ਟੈਲੈਂਟ ਵੇਖਿਆ ਹੋਵੇ ਪਹਿਲੇ ਤੁਹਾਡਾ, ਤਾਂ ਉਹਨਾਂ ਨੂੰ ਭਰੋਸਾ ਵੀ ਹੋਏ ਕੁਝ ਕਰ ਲੇ, but parents are more or less always worried, they don't want ਕਿ ਤੁਸੀਂ ਤੰਗ ਹੋਵੋ।
ਹੂੰ
ਸੋ ਇੱਕ ਪੁਆਇੰਟ ਤੇ ਬਹਿ ਕੇ ਫੈਮਿਲੀ ਨਾਲ ਤਰੀਕੇ ਨਾਲ ਗੱਲ ਕੀਤੀ ਜਾ ਸਕਦੀ ਹੈ।
ਹੂੰ ਸੋ ਜਗਦੀਪ ਜੀ, ਫਿਲਮ phapheykuttniyan ਜਦੋਂ ਲੋਕ ਦੇਖਣਗੇ, ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਕਿਹੜਾ ਫਿਲਮ ਦੇ ਵਿੱਚ, ਪੂਰੀ ਓਵਰਆਲ ਫਿਲਮ ਦੇ ਵਿੱਚ ਕਿਹੜਾ ਇਹੋ ਜਿਹਾ ਕੈਰੈਕਟਰ ਹੋਊਗਾ ਜਿਹੜਾ ਪੌਪਕੌਰਨ ਮੂਮੈਂਟ ਹੋਊਗਾ?
ਪੌਪਕੌਰਨ ਮੂਮੈਂਟ ਤਾਂ ਪੌਪਕੌਰਨ ਮੂਮੈਂਟ ਤਾਂ ਐਕਚੁਅਲੀ ਜਿਵੇਂ ਜਿਵੇਂ ਫਿਲਮ ਅਨਫੋਲਡ ਹੋਊਗੀ, ਇਹ ਕੁੜੀਆਂ ਜਿਵੇਂ ਜਿਵੇਂ ਇਹਨਾਂ ਦਾ ਕੈਰੈਕਟਰ, ਕਿਉਂਕਿ ਤੁਸੀਂ ਟ੍ਰੇਲਰ 'ਚ ਵੀ ਦੇਖਿਆ ਵੀ ਇਹ ਕੌਣ ਹੈ, ਸੋ ਪੂਰੀ ਫਿਲਮ 'ਚ ਇੱਕ ਕਿਉਰਿਓਸਿਟੀ ਰਹੂਗੀ ਵੀ ਇਹ ਹੈ ਕੌਣ।
ਹੂੰ ਹੂੰ ਹੂੰ
ਸੋ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਇਹਨਾਂ ਬਾਰੇ ਕੁਝ ਕੁਝ ਪਤਾ ਲੱਗੂਗਾ।
Okay, so ma'am, film overall message ਕੀ ਦੇ ਕੇ ਜਾਏਗੀ? ਕਿਉਂਕਿ ਤੁਸੀਂ ਹਮੇਸ਼ਾ ਕੁੜੀਆਂ ਨੂੰ ਸਪੋਰਟ ਕਰਦੇ ਹੋ, ਕੁੜੀਆਂ ਦੇ ਫੇਵਰ 'ਚ ਬੋਲਦੇ ਹੋ, ਕੁੜੀਆਂ ਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣ ਦੇ ਲਈ ਕਹਿੰਦੇ ਹੋ, ਸੋ ਇਹ ਫਿਲਮ ਵੀ ਕੁਝ ਸਿਖਾਏਗੀ ਸਾਨੂੰ ਜਾਂ ਸਿਰਫ ਕਾਮੇਡੀ?
ਬਹੁਤ ਕੁਝ ਸਿਖਾਏਗੀ, ਬਟ I think ਇਸ ਫਿਲਮ 'ਚ ਕਾਫੀ ਮੈਸੇਜਸ ਨੇ।
ਓਕੇ,
I think Har individual ਤੇ ਡਿਪੈਂਡ ਕਰੂਗਾ ਕਿ ਮਤਲਬ ਤੁਸੀਂ ਫਿਲਮ ਤੋਂ ਕੀ ਕੱਢਦੇ ਹੋ, ਕੀ ਮੈਸੇਜ ਲੈਂਦੇ ਹੋ। ਬਟ I think ਮੇਰੇ ਲਈ ਤਾਂ ਇਹੀ ਹੈ ਕਿ ਮਤਲਬ ਇੱਕ ਸਟਰੋਂਗ ਇੰਡੀਪੈਂਡੈਂਟ ਫੀਮੇਲ ਹੋਣਾ।
ਤੁਸੀਂ ਵੀ ਫੀਲ ਕਰਦੇ ਹੋ ਇਸ ਚੀਜ਼ ਨੂੰ ਕਿ ਸੈਲਫ ਇੰਡੀਪੈਂਡੈਂਟ ਹੋਣਾ ਚਾਹੀਦਾ ਇੱਕ ਕੁੜੀ ਨੂੰ? ਕਿਉਂਕਿ ਮੈਮ ਨੇ ਜਿਵੇਂ ਦੱਸਿਆ ਸੀਗਾ ਹਨਾ, ਵਿਆਹ ਤੋਂ ਬਾਅਦ ਕੁੜੀਆਂ ਦੀ ਲਾਈਫ ਨਹੀਂ ਖਤਮ ਹੁੰਦੀ, ਜਿਹੜੇ ਸਿਨੇਮਾਜ਼ ਲਈ ਕੰਮ ਕਰਦੇ ਆ ਸਪੈਸੀਫਿਕਲੀ।
ਹਾਂ, ਇੰਡੀਪੈਂਡੈਂਸ ਐਂਡ ਇੱਕ ਚੀਜ਼ ਨਾਲ ਆਊਟ ਆਫ ਫੈਮਿਲੀ ਤੁਹਾਡਾ ਇੱਕ ਚੀਜ਼ ਨਾਲ ਕਨੈਕਸ਼ਨ ਹੋਣਾ। ਜਿਵੇਂ ਸਾਨੂੰ ਸਾਡੇ ਕੰਮ ਨਾਲ ਬਹੁਤ ਪਿਆਰ ਹੈ, so at points we come to work, ਸਾਡੇ ਲਈ ਨਵੀਂ ਚੀਜ਼ ਹੈ, ਫਿਰ ਪਰਿਵਾਰ ਕੋਲ ਜਾਂਦੇ ਤੇ ਉਹ ਚਾਅ ਜਿਹਾ ਬਣਿਆ ਰਹਿੰਦਾ।
ਹੂੰ
ਕਨਸਟੈਂਟਲੀ ਇੱਕ ਥਾਂ ਤੇ ਰਹੋਗੇ, I think bore ਹੋ ਜਾਏਗਾ ਕੋਈ।
ਰਾਈਟ, ਤੁਸੀਂ ਕਹਿਣਾ ਚਾਹੁੰਦੇ ਹੋ ਫਿਲਮ ਦੇ ਬਾਰੇ ਕੁਝ ਜ਼ਿਆਦਾ ਜਾਂਦੇ?
ਫਿਲਮ ਦਾ ਜਿਵੇਂ ਤੁਸੀਂ ਟ੍ਰੇਲਰ ਦੇਖਿਆ, ਉਸੇ ਤਰੀਕੇ ਦੀ ਇੱਕ ਐਂਟਰਟੇਨਿੰਗ ਫਿਲਮ ਹੈ। ਸੋ ਤੁਸੀਂ ਆਪਣੇ ਪਰਿਵਾਰਾਂ ਨਾਲ, ਆਪਣੇ ਦੋਸਤਾਂ ਨਾਲ ਜਾ ਕੇ ਬਾਈ ਤਰੀਕ ਨੂੰ ਦੇਖੋ।
Thank you so ਮੱਚ, ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੱਲ ਕਰਕੇ, ਬਹੁਤ ਬਹੁਤ ਸੋਹਣੇ ਜਵਾਬ ਦਿੱਤੇ ਤੁਸੀਂ ਸਾਰਿਆਂ ਨੇ। ਸੋ ਇਹ ਸੀਗੀ ਮੇਰੇ ਨਾਲ ਫਿਲਮ ਦੀ ਸਟਾਰ ਕਾਸਟ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਆਪਾਂ ਫਿਲਮ ਦਾ ਮਾਣ ਵਧਾਉਣਾ, ਕਿਉਂਕਿ ਫਿਲਮ ਦੇ ਵਿੱਚ ਬਹੁਤ ਸੋਹਣਾ ਕੰਮ ਹੋਇਆ। ਜਿਵੇਂ ਟ੍ਰੇਲਰ ਦੇਖ ਕੇ ਤੁਸੀਂ ਸਾਰੇ ਬਹੁਤ ਖੁਸ਼ ਹੋਏ ਹੋ, ਐਦਾਂ ਹੀ ਤੁਸੀਂ ਫਿਲਮ ਦੇਖ ਕੇ ਵੀ ਬਹੁਤ ਖੁਸ਼ ਹੋ ਕੇ ਸਿਨੇਮਾਜ਼ ਦੇ ਵਿੱਚੋਂ ਬਾਹਰ ਨਿਕਲੋਗੇ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਔਰ ਆਨੰਦ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।